ਇਹ ਤਾਂ ਤੂੰ ਫਿਕਰ ਨਾ ਕਰ ਅਮਨ, ਇਹ ਤਾਂ ਗੱਲ ਤੂੰ ਮੇਰੇ ਤੇ ਛੱਡ ਦੇ, ਮੈਂ ਆਪੇ ਸੰਭਾਲ ਲੂੰ।
ਅੱਛਾ।
ਮੈਂ ਕੋਈ ਆਉਣੀ ਨੀ ਦਿੰਦੀ ਗਾਹਾਂ ਰਿਸ਼ਤੇਦਾਰ। ਨਹੀਂ ਭੂਆ, ਖੜ ਜਾ ਮਾੜਾ ਜਿਹਾ, ਖੜ ਜਾ। ਕੀ ਹੋ ਗਿਆ? ਇੱਧਰ ਹੋ ਜਾ, ਇੱਥੋਂ ਕਿਤੇ ਸੁਣ ਨਾ ਲੈਣ, ਕੰਧਾਂ ਦੇ ਵੀ ਕੰਨ ਹੁੰਦੇ ਨੇ।
ਨਹੀਂ ਤਾਂ ਗੋਗੀ ਨੂੰ ਉਠਾ ਦੇ ਭਾਈ, ਨਹੀਂ ਵੱਡੇ ਨੂੰ ਚਾਹ ਪਾਣੀ ਫੜਾ ਦੇ, ਕੱਖ ਕੰਡਾ ਪਾ ਦੂ ਮਾਰ ਲੂ ਉਹ।
ਹਾਂ ਬੇਬੇ, ਜਾਨੀ ਆ ਮੈਂ, ਇਹਨਾਂ ਨੂੰ ਠਾਉਣੀ ਆ, ਨਾਲੇ ਵੀਰ ਜੀ ਨੂੰ ਚਾਹ ਦੇ ਕੇ ਆਉਣੀ ਆ, ਉਹ ਕੱਖ ਪਾ ਦੇਣਗੇ। ਬੇਬੇ ਉੱਠ ਕੇ ਉਹ ਤਾਂ ਨਹਾ ਵੀ ਲੈ, ਮੈਂ ਚਾਹ ਦਿੰਨੀ ਆ ਉਹਨਾਂ ਨੂੰ।
ਅੱਜ ਕਿੱਧਰੋਂ ਸੁਨੇਹਾ ਉੱਠ ਖੜਿਆ? ਨਾਲੇ ਭਾਈ ਉਹਨੂੰ ਵੱਡੇ ਨੂੰ ਚਾਹ ਪਾਣੀ ਫੜਾ ਆਉਂਦੀ, ਉਹਨੇ ਕੱਖ ਨਹੀਂ ਪਾਉਣੇ।
ਵੀਰ ਜੀ, ਆ ਚਾਹ ਪੀ ਲਓ, ਨਾਲੇ ਨਾ ਬੇਬੇ ਨੇ ਕਿਹਾ ਹੈਗਾ ਕੱਖ ਪਾ ਕੇ ਨਾ ਡੰਗਰ ਬਾਹਰ ਕੱਢ ਦੋ।
ਹਾਂ ਭਾਈ, ਰੱਖ ਦਿਓ ਭਾਈ, ਚਾਹ ਪੀ ਕੇ ਕੱਢ ਦੇਣਾ ਬਾਹਰ ਮੈਂ।
ਠੀਕ ਹੈ।
ਕਰਾ ਲਈਏ। ਅਮਨ, ਆ ਪੂਣੀ ਕਰਾ ਯਾਰ ਪੱਗ ਦੀ, ਮੈਂ ਜਾਣਾ ਫਿਰ ਕੰਮ ਤੇ।
ਆਉਣੀ ਆ ਜੀ, ਮੈਂ ਚਾਹ ਫੜਾਉਣ ਲੱਗੀ ਸੀ ਵੀਰ ਜੀ ਨੂੰ, ਕਰਾਉਣੀ ਆ ਪੱਗ ਦੀ ਪੂਣੀ, ਲਿਆਓ।
ਹੈਗੇ ਭਾਈ ਘਰੇ? ਦੀਂਦੇ ਨਹੀਂ ਕੋਈ।
ਆ ਜਾ ਆ ਜਾ ਭਾਈ, ਅੱਜ ਤਾਂ ਮੈਂ ਵੀ ਲੇਟ ਹੋ ਗਈ।
ਕੋਈ ਨਾ ਤਾਈ, ਰੜਕ ਲੈ, ਮੈਂ ਬੈਠ ਜਾਂਦੀ ਹਾਂ 2 ਮਿੰਟ।
ਕਿਵੇਂ ਭਾਬੀ, ਅੱਜ ਬਾਹਲੀ ਕਾਹਲੀ ਕਰੀ ਜਾਨੀ ਐ ਕਿ ਜਵਾਕਾਂ ਨੂੰ ਸਕੂਲ ਸਕਾਲ ਛੱਡਣ ਜਾਣਾ ਹੈ?
ਨਾ ਨਾ ਗੋਗੀ, ਅੱਜ ਤੇਰੇ ਬਾਈ ਨੇ ਛੇਤੀ ਜਾਣਾ ਕੰਮ ਤੇ, ਜਵਾਕ ਤਾਂ ਲੇਟ ਹੀ ਜਾਂਦੇ ਨੇ ਸਕੂਲ।
ਅੱਛਾ ਅੱਛਾ।
ਹਾਂ।
ਆ ਜਾ ਅਮਨ, ਘਿਓ ਕੱਢ ਕੇ ਲੱਸੀ ਪਾ ਦੇ ਰਾਣੀ ਨੂੰ, ਨਾਲੇ ਉਹਦਾ ਪਤਾ ਕਰ ਲੈਂਦੀ, ਰੋਟੀ ਖਾਊਗਾ ਕਿ ਚਾਹ ਪੀਊਗਾ ਵੱਡੇ ਨੂੰ, ਕੱਖ ਕੁੱਖ ਪਾ ਤੇ ਕਿ ਨਾ?
ਠੀਕ ਹੈ ਬੇਬੇ, ਪਾਉਣੀ ਆ ਮੈਂ ਲੱਸੀ, ਨਾਲੇ ਉਧਰ ਵੀਰ ਜੀ ਨੂੰ ਦੇਖ ਕੇ ਆਉਣੀ ਆ, ਪੁੱਛਦੀ ਆ ਉਹਨਾਂ ਨੂੰ ਵੀ ਚਾਹ ਪੀਣਗੇ ਕਿ ਰੋਟੀ ਖਾਣਗੇ।
ਲੈ ਭੈਣੇ ਪਾ ਦੇ, ਬਹੁਤ ਟਾਈਮ ਹੋ ਗਿਆ ਮੈਨੂੰ ਤਾਂ ਅੱਜ ਖੜੀ ਨੂੰ। ਸੰਦੇਹਾ ਰਿੜਕ ਲਿਆ ਕਰੋ। ਬੇਬੇ ਉੱਠ ਆ, ਤਾਈ ਦਾ ਦਿਨ ਚੜੇ ਉੱਠ ਗਈ ਜਮਾ। ਐਨੇ ਅਗਰ ਸੰਦੇਹਾ ਉੱਠ ਕੇ ਮਧਾਣੀ ਦਾ ਤਾਂ ਨਿਬੇੜਦਾ, ਦੂਜਾ ਵੀ ਅਗਲਾ ਝਾਕੀ ਜਾਂਦਾ ਲੱਸੀ ਕਰਨੀ।
ਵੀਰ ਜੀ, ਤੁਸੀਂ ਚਾਹ ਪੀਓਗੇ ਕਿ ਰੋਟੀ ਖਾਓਗੇ ਹੁਣ?
ਹਾਂ ਭਾਈ। ਰੋਟੀ ਖਾ ਲੂੰਗਾ ਭਾਈ ਮੈਂ ਤਾਂ।
ਠੀਕ ਹੈ।
ਪਾ ਤਾ ਨੀਰਾ ਨੂਰਾ, ਮੈਂ ਰੋਟੀ ਖਾਣਾ ਕੇ ਬਣਾ ਲਓ।
ਬੇਬੇ ਪੁੱਛਿਆ ਹੀ ਮੈਂ ਵੀਰ ਜੀ ਨੂੰ, ਉਹ ਕਹਿੰਦੇ ਮੈਂ ਨਹੀਂ ਚਾਹ ਪੀਣੀ, ਮੈਂ ਤਾਂ ਰੋਟੀ ਖਾਊਂ।
ਅੱਛਾ, ਅਜੇ ਫਿਰ ਨਹੀਂ ਤਾਂ ਤੂੰ ਝਾੜੂ ਲਾ ਲੈ ਮਗਰ, ਨਹੀਂ ਪੋਚਾ ਲਾ ਲੈ ਜਿਹੜਾ ਰਹਿੰਦਾ, ਤੇ ਰੋਟੀ ਬਣਾ ਦੀ।
ਠੀਕ ਹੈ, ਮੈਂ ਝਾੜੂ ਪੋਚਾ ਕਰਦੀ ਆ।
ਉਹ ਰਾਜਾ ਵੀ ਵੱਡੀ ਲਈ ਹੈ ਯਾਰ।
ਤਾਰ ਕਿੱਧਰ ਜਾਣਾ ਤੂੰ?
ਮੈਂ ਤਾਂ ਖੇਤ ਜਾਂਦਾ ਸੀ ਬੇਬੇ।
ਅੱਛਾ।
ਮੈਂ ਕਿਹਾ ਸ਼ਾਮ ਵਾਲਾ ਹਰਾ ਜਿਹਾ ਵੀ ਵੱਢ ਹੀ ਲਈਏ।
ਅੱਛਾ।
ਕਿਵੇਂ ਸੀ?
ਆ ਤੇਰੀ ਮਾਸੀ ਨੇ ਆਉਣਾ ਹੈ।
ਅੱਛਾ ਬੇਬੇ।
ਰਿਸ਼ਤੇ ਬਾਰੇ ਆਊਗੀ, ਆਪਾਂ ਕੋਈ ਰਿਸ਼ਤੇ ਦਾ ਕਰੀਏ ਗੱਲਬਾਤ।
ਠੀਕ ਹੈ।
ਹਾਂ, ਅੱਜ ਆਉਣ ਵਾਲੇ ਨੇ, ਤੂੰ ਹਰਾ ਜਿਹੜਾ ਲਿਆਉਣਾ ਹੈਗਾ ਉਹ ਹੱਥ ਨਹੀਂ ਵੱਢ ਲਈ।
ਚੰਗਾ।
ਆਹੋ, ਜਾਈ ਨਾ ਖੇਤ।
ਚੱਲ ਬੇਬੇ ਕੋਈ ਨਹੀਂ, ਹਰ ਤਾਂ ਮੈਂ ਹੱਥ ਨੇ ਵੱਢ ਲਿਆਉਂ। ਚੱਲ ਫਿਰ ਮੈਂ ਪੈ ਜਾਣਾ ਅੰਦਰ ਜਾ ਕੇ।
ਹਾਂ ਹਾਂ, ਪੈ ਜਾ, ਮੈਂ ਤੈਨੂੰ ਬੋਲ ਮਾਰ ਲੂੰ ਫਿਰ ਜੇ ਤੇਰੀ ਮਾਸੀ ਆ ਗਈ।
ਚੱਲ ਠੀਕ ਹੈ ਬੇਬੇ ਫਿਰ।
ਚੰਗਾ। ਫਿਰ ਗੋਗੀ ਕਿੱਥੇ ਗਿਆ?
ਉਹ ਵੀ ਤਾਂ ਬਾਹਰ ਗਿਆ ਹੋਊਗਾ, ਉਹਦਾ ਤਾਂ ਪਤਾ ਹੀ ਹੋਣਾ।
ਫਿਰ ਜੇ ਤੇਰੀ ਮਾਸੀ ਆ ਜਾਂਦੀ ਫਿਰ ਆਪਾਂ ਸਾਰੀ ਰਿਸ਼ਤੇ ਦੀ ਗੱਲ ਖੋਲ ਲੈਂਦੇ।
ਆ ਹੀ ਜਾਊ ਬੇਬੇ, 10-20 ਮਿੰਟ ਤੱਕ ਆ ਹੀ ਜਾਣਾ ਘਰੇ ਹੁਣ ਤਾਂ।
ਚੱਲ ਚੰਗਾ, ਫਿਰ ਪੈ ਜਾ ਇਤਨੇ।
ਚੰਗਾ ਬੇਬੇ, ਮੈਂ ਪੈਣਾ ਬਰਾਂਡੇ ਜਾ ਕੇ ਫਿਰ।
ਉਹ ਪੈਂਦਾ ਤਾਂ ਫੇਰ ਪਈ, ਤੂੰ ਪਹਿਲਾਂ ਅਮਨ ਨੂੰ ਬੋਲ ਮਾਰ ਜਾ ਮੇਰੇ ਕੋਲ।
ਚੱਲ ਮਾਰ ਦਿੰਨਾ, ਪਹਿਲਾਂ ਬੋਲ ਹੀ ਮਾਰਿਆ ਹੋਣਾ।
ਆਹੋ।
ਹਾਂ ਬੇਬੇ, ਬੁਲਾਇਆ ਸੀ ਮੈਨੂੰ?
ਹਾਂ, ਬਹਿ ਜਾ। ਗੋਗੀ ਨੂੰ ਫੋਨ ਕਰ ਦੇ, ਤੇਰੀ ਮਾਸੀ ਆਉਂਦੀ ਐ ਉਹ ਵੱਡੇ ਦੇ ਰਿਸ਼ਤੇ ਵਾਸਤੇ।
ਅੱਛਾ। ਅੱਛਾ, ਠੀਕ ਹੈ, ਕਰ ਦਿੰਨੀ ਆ ਮੈਂ।
ਹਾਂ, ਆਪਾਂ ਰਾਇਵਾੜੀ ਕਰਾਂਗੇ ਫਿਰ।
ਠੀਕ ਹੈ, ਕਰ ਦਿੰਨੀ ਆ ਮੈਂ ਫੋਨ।
ਹਾਂ, ਕਰ ਦੇ ਫੋਨ।
ਠੀਕ ਹੈ, ਕਰਦੇ ਗੋਗੀ ਨੂੰ ਫੋਨ। ਹੁਣ ਦੱਸ ਇਹਨੂੰ ਰਿਸ਼ਤੇ ਨੂੰ ਕੀ ਹੋਇਆ, ਬੁੜਾ ਤਾਂ ਹੋਇਆ ਪਿਆ। ਮੈਂ ਦੱਸਦੀ ਹਾਂ ਇਹਨਾਂ ਨੂੰ ਫੋਨ ਕਰਕੇ। ਹੈਲੋ,
ਹਾਂ ਹੁਣ।
ਕਿੱਥੇ ਹੋ ਤੁਸੀਂ?
ਮੈਂ ਬਾਹਰ ਸੀਗਾ।
ਹਾਂ, ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਸੀ। ਮੈਨੂੰ ਬੇਬੇ ਨੇ ਬੁਲਾਇਆ ਸੀ, ਕਹਿੰਦੀ ਗੋਗੀ ਨੂੰ ਫੋਨ ਕਰ, ਅੱਜ ਤੇਰੀ ਮਾਸੀ ਆਊਗੀ ਰਿਸ਼ਤਾ ਲੈ ਕੇ ਵੀਰ ਜੀਆਂ ਵਾਸਤੇ।
ਅੱਛਾ, ਉਹਦੇ ਵਾਸਤੇ ਰਿਸ਼ਤਾ ਲੈ ਕੇ ਆਊਗੀ?
ਹਾਂ, ਲੈ ਭਲਾ ਹੁਣ ਉਹਨੂੰ ਕੀ, ਬੁੜਾ ਤਾਂ ਹੋਇਆ ਪਿਆ, ਹੁਣ ਕੀ ਵਿਆਹ ਨੂੰ ਹੈਗਾ।
ਚਲ ਆ ਜਾਣ ਦੇ ਫਿਰ, ਕੋਈ ਨਹੀਂ।
ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣੋ, ਠੀਕ ਹੈ? ਤੁਸੀਂ ਐਂ ਕਰੋ, ਤੁਸੀਂ ਆਇਓ ਹੀ ਨਾ, ਜਦੋਂ ਮਾਸੀ ਬਾਗੀ ਤੁਸੀਂ ਉਦੋਂ ਆਇਓ। ਮੈਂ ਬੇਬੇ ਨੂੰ ਕਹਿ ਦੂੰ ਵੀ ਉਹਨਾਂ ਨੂੰ ਤਾਂ ਉੱਥੇ ਜ਼ਰੂਰੀ ਕੰਮ ਆ, ਉਹ ਤਾਂ ਆ ਨਹੀਂ ਸਕਦੇ।
ਫਿਰ ਹੁਣ ਮੈਂ ਸਾਰਾ ਦਿਨ ਨਹੀਂ ਬੈਠਾ ਰਹੂੰ ਇੱਥੇ, ਮੈਨੂੰ ਕੀ ਪਤਾ ਲੱਗੂਗਾ ਵੀ ਕਦੋਂ ਆਊਗਾ।
ਮੈਨੂੰ ਨਹੀਂ ਪਤਾ, ਬਸ ਮੈਂ ਤੁਹਾਨੂੰ ਦੱਸਤਾ ਵੀ ਜਦੋਂ ਮਾਸੀ ਵਗ ਗਈ ਮੈਂ ਤੁਹਾਨੂੰ ਫੋਨ ਕਰ ਦੂੰਗੀ, ਤੁਸੀਂ ਉਦੋਂ ਘਰੇ ਆਇਓ। ਮਾਸੀ ਦੇ ਹੁੰਦੇ ਤੁਸੀਂ ਘਰੇ ਨਾ ਆਇਓ।
ਚੱਲ ਮੈਨੂੰ ਫੋਨ ਕਰਦੀ ਫਿਰ।
ਆਪਾਂ ਇਹਦਾ ਰਿਸ਼ਤਾ ਨਹੀਂ ਹੋਣ ਦੇਣਾ। ਇਹ ਤਾਂ ਅੱਧ ਲੈ ਲੂਗਾ ਜ਼ਮੀਨ ਚੋਂ, ਨਾਲੇ ਘਰ ਚੋਂ, ਆਪਣੇ ਕੋਲੇ ਕੀ ਰਹਿ ਜਾਊਗਾ?
ਚੱਲ ਠੀਕ ਆ ਫਿਰ।
ਨਾਲੇ ਬੁੜਾ ਹੋਇਆ ਪਿਆ, ਹੁਣ ਦੱਸ ਵਿਆਹ ਨੂੰ ਕੀ ਹੈ? ਤੁਸੀਂ ਇਸ ਗੱਲ 'ਚ ਨਾ ਹੀ ਰੱਖਣੀ ਹੈ।
ਮੈਂ ਤਾਂ ਕੁਝ ਨਹੀਂ ਬੋਲਦਾ, ਮੈਂ ਤਾਂ ਉਹਨੂੰ ਕਹਿ ਦੂੰ ਬਾਹਰ ਦੀ ਬਾਹਰ ਵੀ ਮੈਨੂੰ ਫੋਨ ਕਰਦੀ ਯਾਰ ਜਦੋਂ ਵੀ ਆ।
ਹਾਂ, ਬਸ ਤੁਸੀਂ ਘਰੇ ਨਹੀਂ ਆਉਣਾ।
ਠੀਕ ਆ।
ਠੀਕ ਹੈ।
ਗੱਲ ਤਾਂ ਯਾਰ ਅਮਨ ਨੇ ਸਹੀ ਕਹੀ ਹੈ, ਜੇ ਕਿਤੇ ਉਹਨੂੰ ਰਿਸ਼ਤਾ ਹੋ ਗਿਆ ਹਾਂ ਜ਼ਮੀਨ ਦਾ ਅੱਧ ਵਗ ਜੂ ਆਪਣਾ। ਚੱਲ ਆਪਾਂ ਕਰਦੇ ਆਂ ਗੱਲ ਫਿਰ, ਜਾਂਦਾ ਹੀ ਨਹੀਂ ਮੈਂ ਘਰੇ। ਅਮਨ ਮੈਨੂੰ ਫੋਨ ਕਰੂਗੀ, ਜਦੋਂ ਫੋਨ ਕਰਿਆ ਫੇਰ ਹੀ ਜਾਊ, ਜਾਂਦਾ ਹੀ ਨਹੀਂ। ਚੱਲ ਠੀਕ ਆ।
ਬੇਬੇ ਨੂੰ ਕਹਿ ਦਿੰਦੀ ਆ ਵੀ ਉਹਨਾਂ ਨੂੰ ਤਾਂ ਜ਼ਰੂਰੀ ਕੰਮ ਆ, ਉਹ ਨਹੀਂ ਆ ਸਕਦੇ। ਬੇਬੇ, ਕਰਤਾ ਮੈਂ ਫੋਨ।
ਹੂੰ,
ਉਹ ਤਾਂ ਕਹਿੰਦੇ ਮੈਨੂੰ ਤਾਂ ਕਚਹਿਰੀਆਂ 'ਚ ਜ਼ਰੂਰੀ ਕੰਮ ਹੈ, ਮੈਥੋਂ ਤਾਂ ਸ਼ਾਮ ਤੱਕ ਮਸਾਂ ਆਇਆ ਜਾਊ, ਬਾਹਲਾ ਕੰਮ ਆ ਉਹਨਾਂ ਨੂੰ ਤਾਂ ਅੱਜ ਉੱਥੇ।
ਚੱਲ ਫਿਰ ਮੈਂ ਕਰ ਲੂੰ ਗੱਲ ਤੇਰੀ ਮਾਸੀ ਨਾਲ, ਮੈਂ ਗੱਲ ਕਰ ਲੂੰਗੀ।
ਹਾਂ, ਤੁਸੀਂ ਗੱਲ ਕਰ ਲਿਓ। ਹਾਂ, ਤੁਸੀਂ ਆਪ ਹੀ ਗੱਲ ਕਰ ਲਿਓ, ਉਹ ਨਹੀਂ ਆ ਸਕਦੇ।
ਆਹੋ, ਚੰਗਾ।
ਲੈ ਭੈਣ ਤਾਂ ਕੱਲੀ ਬੈਠੀ ਐ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣ, ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਹਾਂ ਠੀਕ ਹੈ, ਤੁਸੀਂ ਦੱਸੋ? ਬਹਿ ਜਾਓ।
ਵਧੀਆ, ਠੀਕ ਠਾਕ। ਕੱਲੀ ਬੈਠੀ ਸੀ ਹੈ?
ਹੋਰ ਕੱਲੀ ਬੈਠੀ ਆ, ਉਹ ਕੰਮ ਕਰਦੀ ਫਿਰਦੀ ਆ ਅਮਨ ਅੰਦਰ।
ਅੱਛਾ।
ਹੂੰ।
ਹੋਰ ਆਪਣੇ ਸਾਰੇ ਘਰੇ ਠੀਕ ਆ?
ਸਾਰੇ ਠੀਕ ਨੇਗੇ।
ਚੱਲ।
ਹੋਰ ਆਪਣੇ ਠੀਕ ਨੇ?
ਹਾਂ ਵਧੀਆ, ਸਾਰੇ ਠੀਕ ਠਾਕ।
ਚੰਗਾ। ਅਮਨ, ਅਮਨ ਚਾਹ ਲਿਆ, ਤੇਰੀ ਮਾਸੀ ਆ ਗਈ।
ਮੁੰਡੇ ਨੂੰ ਬੋਲ ਮਾਰ ਲੈ ਭੈਣੇ, ਚਾਹ ਪਾਣੀ ਤਾਂ ਫੇਰ ਵੀ ਪੀ ਲਾਂਗੇ, ਕਿਹੜਾ ਕੰਮ ਆਈਆਂ ਉਹ ਗੱਲ ਜੀ ਕਰ ਲਈਏ ਆਪਾਂ।
ਅਵਤਾਰ, ਆ ਤੇਰੀ ਮਾਸੀ ਆਈ ਆ ਭਾਈ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਆ?
ਹਾਂ ਠੀਕ ਆ ਮਾਸੀ, ਵਧੀਆ ਹੈ।
ਆ ਗਿਆ ਭਾਈ ਮੁੰਡਾ, ਹੁਣ ਸਾਰੀ ਗੱਲ ਕਰ ਲੋ।
ਉਹ ਤਾਂ ਭੈਣੇ ਮੈਂ ਸਾਰਾ ਪਤਾ ਸਤਾ ਕਰਕੇ ਹੀ ਆਈ ਆਂਗੀ।
ਅੱਛਾ।
ਸਾਰੀ ਆਪਣੀ ਜ਼ਮੀਨ ਜਮੂਨ ਬਾਰੇ।
ਹੂੰ।
ਚਲ ਉਹ ਤਾਂ ਆਪਣੇ ਸਾਰਾ ਕੁਝ ਦੇਖ ਮੂਰੀ ਹੈਗਾ।
ਹਾਂ।
ਤੇ ਉਹ ਆਏ ਸੀਗਾ ਤੁਹਾਡੇ ਮੂੰਹੋਂ ਸੁਣ ਲਾਂਦੇ, ਉਹ ਗੱਲ ਹੋਰ ਸੀਗੀ।
ਨਾ ਦੇਖ ਭੈਣੇ, ਜ਼ਮੀਨ ਹੈਗੀ ਹੈ ਜਿੰਨੀ 5-7 5-4 ਕਿੱਲੇ ਹੈਗੇ ਨੇ, 5 ਕਿੱਲੇ 6 ਕਿੱਲੇ।
ਹੂੰ।
ਅੱਛਾ ਦੂਜਾ ਘਰ ਤੈਨੂੰ ਸਾਹਮਣੇ ਦਿੰਦਾ, ਮੁੰਡਾ ਸਾਹਮਣੇ ਦਿੰਦਾ।
ਇਹ ਤਾਂ ਹੈ। ਹੋਰ ਪੁੱਤ, ਮੈਂ ਤਾਂ ਐ ਪੁੱਛਦੀ ਸੀ, ਕੋਈ ਵੀ ਖਾਂਦੇ ਪੀਂਦੇ ਤਾਂ ਨੀ ਗੇ, ਕੋਈ ਸ਼ਰਾਬ, ਕੋਈ ਹੋਰ ਸੁੱਕਾ ਨਸ਼ਾ?
ਨਾ ਜੀ ਨਾ, ਸ਼ਰਾਬ ਤਾਂ ਸਾਡੇ ਘਰੇ ਨਹੀਂ ਬਾੜਦੇ ਸੀ।
ਹਾਂ ਬਸ ਇੰਨੀ ਕੁ ਤਸੱਲੀ ਜੀ ਮਿਲ ਜਾਂਦੀ ਹੈ ਨਾ, ਫਿਰ ਉਹੋ ਜੀ ਗੱਲ ਹੋਰ ਹੈਗਾ।
ਨਾ ਨਾ ਨਾ, ਅਸੀਂ ਤਾਂ ਕੰਮ ਵਾਲੇ ਬੰਦੇ ਆ ਜੀ, ਖਾਣਾ ਪੀਣਾ ਅਸੀਂ ਕੀ ਹੈਗਾ।
ਇਹ ਤਾਂ ਹੈ। ਹੋਰ ਤਾਂ ਸਾਰਾ ਕੰਮ ਕਰਦੀ ਹੈ ਭੈਣੇ, ਤੇ ਵਧੀਆ ਪੜ੍ਹੀ ਹੋਈ ਆ, 10-12 ਪੜ੍ਹੀ ਹੋਈ ਹੈਗੀ, ਘਰ ਦਾ ਸਾਰਾ ਕੰਮ ਧੰਦਾ ਕਰਦੀ ਆ।
ਹੂੰ। ਅੱਛਾ।
ਹਾਂ ਦੇਖ ਭੈਣੇ, ਉਹਨਾਂ ਦੀ ਇੱਕ ਹੀ ਮੰਗ ਆ, ਕਹਿ ਕੇ ਤੋਰੇ ਅਗਲੇ ਨੇ ਵੀ ਸਾਨੂੰ ਤਾਂ ਕੁਛ ਨਹੀਂ ਚਾਹੀਦਾਗਾ, ਵੀ ਇੱਕ ਮੁੰਡਾ ਕੁਛ ਖਾਂਦਾ ਨਾ ਹੋਵੇ, ਨਾ ਤਾਂ ਸ਼ਰਾਬ ਸ਼ਰੂ ਪੀਂਦਾ ਹੋਵੇ। ਇਹ ਦੋਨਾਂ ਦੇ ਥੋੜੇ ਸਾਹਮਣੇ ਗੱਲ ਕਰੀ ਆ ਮੈਂ ਤਾਂ ਕਰੀ ਆ ਵੀ ਜੇ ਸਵੇਰੇ ਦਾਰੂ ਮੰਗ ਲਈ ਅਗਲੇ ਦੇ ਜਾ ਕੇ ਜਾਂ ਵੀ ਹਨਾ ਔਖਾ ਹੋ ਜਾਂਦਾ ਫਿਰ। ਅਗਲੇ ਨੇ ਕਹਿ ਕੇ ਭੇਜਿਆ ਮੈਨੂੰ।
ਨਾ ਭੈਣੇ, ਨਸ਼ਾ ਪੱਤਾ ਤਾਂ ਸਾਡੇ ਭੋਰਾ ਨਹੀਂ ਹੈਗਾ। ਸਾਡੇ ਤਾਂ ਮੇਰਾ ਤਾਂ ਅੰਮ੍ਰਿਤ ਛਕਿਆ, ਜਵਾਕ ਅੰਮ੍ਰਿਤ ਛਕੇ ਨੂੰ ਵੱਧ ਨੇਗੇ।
ਅੱਛਾ ਠੀਕ ਆ। ਚੱਲ ਭਾਈ ਫਿਰ ਤੂੰ ਐ ਕਰੀ, ਮੂੰਹ ਸਿਰ ਜਾ ਲੋਟ ਕਰਾ ਲਈ, ਦੇਖਣ ਆਉਣਗੇ ਉਹ।
ਕੋਈ ਨਹੀਂ ਮਾਸੀ, ਉਹ ਤਾਂ ਮੈਂ ਤਾਂ ਤਿਆਰ ਐ, ਮੈਂ ਤਾਂ ਤੜਕੇ ਨੂੰ ਡਾਈ ਕਰੀ ਲੈ।
ਹੋਰ ਡਾਈ ਡੂਈ ਕਰਕੇ ਰੱਖਿਆ ਕਰ।
ਨਾ ਨਾ ਮਾਸੀ, ਮੈਂ ਤਾਂ ਕਰ ਲੂੰ ਤੜਕੇ, ਹੁਣੀ ਫੜਦਾ ਬੇਬੇ ਤੋਂ ਪੈਸੇ, ਮੈਂ ਤਾਂ ਲਿਆਉਣਾ ਡਾਈ।
ਹੋਰ ਡਾਈ ਡੂਈ ਕਰ ਲੈ ਭਾਈ, ਫਿਰ ਤੈਨੂੰ ਵਧੀਆ ਰਿਸ਼ਤਾ ਹੋ ਜਾਊਗਾ।
ਕੋਈ ਨਹੀਂ ਕੋਈ ਨਹੀਂ ਮਾਸੀ।
ਕੁੜੀ ਵੀ ਬਾਹਲੀ ਸੋਹਣੀ ਆ।
ਨਾ ਨਾ ਕੋਈ ਨਹੀਂ, ਡਾਈ ਤਾਂ ਮੈਂ ਹੁਣ ਕਰ ਲੈਣਾ।
ਠੀਕ ਆ ਭਾਈ, ਚੱਲ ਠੀਕ ਆ ਭੈਣੇ ਫਿਰ ਹੈ।
ਚੰਗਾ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਆ?
ਹਾਂ ਵਧੀਆ।
ਤੂੰ ਦਿਖੀ ਨਹੀਂ ਗਿਆ ਘਰੇ।
ਮੈਂ ਤਾਂ ਕਚਹਿਰੀਆਂ 'ਚ ਗਿਆ ਹੋਇਆ ਸੀ ਕੰਮ।
ਅੱਛਾ, ਮੈਂ ਘਰੇ ਹੀ ਆਈ ਸੀਗੀ।
ਅੱਛਾ।
ਹਾਂ ਬਸ ਚਾਹ ਪਾਣੀ ਜਿਹਾ ਪੀ ਕੇ ਮੈਂ ਕਾਲੀ ਜੀ ਨਾਲ ਹੀ ਮੁੜ ਆਈ ਫਿਰ।
ਅੱਛਾ, ਕਿਵੇਂ ਗਏ ਸੀ?
ਹਾਂ, ਮੈਂ ਤਾਂ ਤੇਰੀ ਮੰਮੀ ਕੋਲ ਹੀ ਆਈ ਸੀਗੀ ਦੇਖਾ, ਉਹ ਰਿਸ਼ਤੇ ਜੇ ਬਾਰੇ ਗੱਲ ਕਰੀ ਸੀਗੀ, ਮਤਾਰ ਨੂੰ ਰਿਸ਼ਤਾ ਜਿਹਾ ਕਰਾਉਣਾ ਸੀਗਾ।
ਅੱਛਾ ਮਾਸੀ, ਕਿਹਨੂੰ? ਸਾਡੇ ਵਾਲੇ ਨੂੰ?
ਹਾਂ ਹੋਰ ਉਹ ਤਾਂ ਕਰਕੇ ਮੈਂ ਕਿਹਾ ਚੱਲ ਮੈਂ ਗੱਲ ਜੀ ਕਰਿਆ ਵਾਂ।
ਉਹਨੂੰ ਰਿਸ਼ਤਾ ਹੈ? ਅੱਛਾ
ਮੈਂ ਪੀ ਕੇ ਚਾਹ ਬਸ ਕਾਲੀ ਜੀ ਨਾਲ ਆ ਗਈ, ਬੈਠ ਤਾਂ ਜਾਂਦੇ ਆਂਗੇ, ਮੇਰੀ ਬੱਸ ਵੀ ਆਉਣ ਵਾਲੀ ਆ।
ਅੱਛਾ, ਬਹਿ ਜਾ, ਬਹਿ ਕੇ ਗੱਲ। ਹਾਂ ਅੱਛਾ, ਫੇਰ ਕੀ ਹੋਇਆ?
ਤੇ ਉਹਨਾਂ ਦੀ ਤਾਂ ਕੁੜੀ ਵਾਲਿਆਂ ਦੀ ਇੱਕ ਹੀ ਮੰਗ ਸੀਗੀ ਵੀ ਮੁੰਡਾ ਕੁਛ ਖਾਂਦਾ ਪੀਂਦਾ ਨਾ ਹੋਵੇ।
ਹਾਂ ਅੱਛਾ,
ਹੁਣ ਘਰ ਬਾਰ ਦਾ ਤਾਂ ਮੈਨੂੰ ਪਤਾ, ਦੇਖ ਥੋੜੀ ਜਾਇਦਾਦ ਦਾ ਵੀ ਪਤਾ ਸਾਰਾ ਮੈਨੂੰ।
ਹੂੰ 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 ਹਾਂ ਹਾਂ ਹਾਂ।
ਹੁਣ ਉਹ ਤੇਰੀ ਮੰਮੀ ਨੇ ਤਸੱਲੀ ਦਿੱਤੀ ਹੈਗੀ, ਨਾਲੇ ਉਹਨੇ ਮੁੰਡੇ ਨੇ ਵੀ ਆਪਾਂ ਕੁਛ ਖਾਂਦੇ ਪੀਂਦੇ ਨਹੀਂਗੇ।
ਅੱਛਾ ਨਾ ਉਹ ਪੱਕ ਠੱਕ ਹੋ ਗਈ?
ਪੱਕ ਠੱਕ ਹੋ ਗਈ। ਹਾਂ, ਵੀ ਕੁੜੀ ਦਾ ਵੀ ਦੱਸਿਆ ਹੀ ਉਹਨਾਂ ਨੂੰ ਮੈਂ ਸਾਰਾ।
ਅੱਛਾ,
ਹਾਂ, ਪੱਕ ਠੱਕ ਆਪਣੀ ਬਸ ਹੋਇਆਂ ਵਰਗੀ ਆ, ਵੀ ਬਸ ਸਵੇਰੇ ਆ ਜਾਣਗੇ।
ਤੂੰ ਮਾਸੀ ਤੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ ਅਸਲ।
ਅੱਛਾ
ਇਹ ਤਾਂ ਜਿਹੜਾ ਸਾਡੇ ਵਾਲਾ ਵੱਡਾ ਹੈ, ਇਹ ਤਾਂ ਇਹਨੂੰ ਪਤਾ ਨਹੀਂ ਕਿਉਂ ਨਹੀਂ ਸਾਕ ਹੋਇਆ ਪਹਿਲਾਂ, ਨਹੀਂ ਇਹ ਕਿੱਦਾਂ ਦਾ ਸਾਕ ਹੋ ਜਾਂਦਾ।
ਅੱਛਾ
ਇਹਦਾ ਦਾਰੂ ਵਾਲੀ ਪੀਂਦਾ।
ਅੱਛਾ।
ਹੋਰ ਹੁਣ ਇਹਦਾ ਮੈਂ ਚੱਕ ਚੱਕ ਲਿਆਉਣਾ ਇਹਨੂੰ ਤਾਂ ਘਰੇ,
ਨਾ ਮੈਨੂੰ ਤਾਂ ਤੇਰੀ ਮਾਂ ਕਹਿੰਦੀ ਵੀ ਉਹ ਤਾਂ ਕੋਈ ਨਸ਼ੇ ਨਹੀਂ ਕਰਦਾਗਾ।
ਉਹ ਵੀ ਮਰੀ ਜਾਣਾ। ਆਪਾਂ ਹੁਣ ਕਿਸੇ ਦੀ ਕੁੜੀ ਨੂੰ ਜ਼ਰੂਰ ਡੋਬਣਾ।
ਇਹ ਤਾਂ ਹੈ ਅਗਲੇ ਦੀ ਭਈ ਵੀ ਉਹਨਾਂ ਦੀ ਤਾਂ ਇੱਕ ਹੀ ਮੰਗ ਹੈਗੀ ਵੀ ਅੱਜ ਤਾਂ ਕੁਛ ਹੋਰ ਵੀ ਨਹੀਂ ਕੋਈ ਜਾਇਦਾਦ ਦਾ ਨੀਗਾ, ਕਾਸੇ ਦਾ ਨੀਗਾ।
ਹਾਂ ਨਾ ਨਾ, ਉਹ ਤਾਂ ਖਾਂਦਾ ਪੀਂਦਾ ਪੂਰਾ ਹੈ, ਦਾਰੂ ਵੀ ਪੀਂਦਾ, ਕਈ ਵਾਰੀ ਮੈਂ ਚੱਕ ਕੇ ਲਿਆਇਆ ਤੇ ਸਾਰਾ ਦਿਨ ਘਰੇ ਫਿਰਦਾ, ਮਤਲਬ ਬਾਹਰ ਫਿਰਦਾ ਰਹਿੰਦਾ, ਘਰੇ ਨਹੀਂ ਵੜਦਾ।
ਅੱਛਾ ਅੱਛਾ ਅੱਛਾ। ਫਿਰ ਇਹ ਤਾਂ ਤੇਰੀ ਮਾਂ ਮੈਨੂੰ ਕਹੀ ਜਾਂਦੀ, ਮੈਂ ਤਾਂ ਠੱਗੀ ਮਰਵਾਉਣੀ ਆ ਅਗਲੇ ਦੀ ਧੀ ਨਾਲ।
ਉਹਨੂੰ ਆਇਆ ਵੀ ਮੇਰੇ ਮੁੰਡੇ ਦਾ ਸਾਕ ਹੋ ਜੇ ਵੱਡੇ ਦਾ, ਲਾਲਚ ਦੀ ਮਾਰੀ ਕਰਦੀ ਹੈ।
ਹਾਂ, ਲਾਲਚ ਆ ਭਾਈ।
ਪਰ ਪਤਾ ਕੀ ਹੈ, ਮੈਂ ਤਾਂ ਸੱਚ ਦੱਸੂਗਾ, ਕਿਉਂ ਬਈ ਕੱਲ ਨੂੰ ਗੱਲ ਦੇਣੀ ਪੈ ਜਾਂਦੀ ਹੈ, ਅਗਲਾ ਕਹੂਗਾ ਵੀ ਤੁਸੀਂ ਝੂਠ ਬੋਲਦੇ।
ਹੋਰ ਆਏ ਆ, ਹੁਣ ਤੁਸੀਂ ਤਾਂ ਲਵੀ ਹੋਵੋਗੇ ਦੇਖ, ਮੈਂ ਤਾਂ ਫਿਰ ਤੁਹਾਨੂੰ ਕਹੂੰਗੀ।
ਮੈਂ ਤਾਂ ਸਾਰਾ ਦਿਨ ਲਵੇ ਰਹਿਣਾ ਉਹਨਾਂ ਦੇ।
ਇਹ ਤਾਂ ਹੈ, ਚੱਲ ਦੇਖ ਲੈਨੇ ਫਿਰ ਤੂੰ।
ਹਾਂ, ਬਾਕੀ ਤੁਸੀਂ ਸਲਾਹ ਕਰ ਲਿਓ, ਅਗਲੇ ਨੂੰ ਦੱਸ ਦਿਓ, ਸਵਾਰ ਕੇ ਦੱਸ ਦਿਓ।
ਨਾ ਕੋਈ ਨਾ, ਬਸ ਸਲਾਹ ਤਾਂ ਹੁਣ ਕਿਹੜੀ ਹੈ ਆਪਣੀ ਹਨਾ।
ਹਾਂ
ਚੱਲ ਫਿਰ ਤਾਂ ਇਹ ਜੇ ਚਕਾਣੂ ਡੋਬਣੀ ਆਪੇ ਮੰਗਵਾਨੀ ਤੀ।
ਚਲ ਨਹੀਂ, ਸਲਾਹ ਕਰ ਲੈਣਗੇ, ਦੇਖ ਲੈਣਗੇ ਵੀ ਕਿਵੇਂ ਕਰਨਾ।
ਹਾਂ
ਮੈਂ ਦੱਸਦਾ ਤੁਹਾਨੂੰ ਵੀ ਉਹ ਤਾਂ ਖਾਂਦਾ ਪੀਂਦਾ ਤਾਂ ਹੈਗਾ ਭਾਈ, ਉਹ ਉਹੀ ਕਹੀ ਜਾਂਦੇ ਨੇ ਵੀ ਖਾਂਦਾ ਨਹੀਂ ਹੈਗਾ।
ਚੱਲ ਠੀਕ ਆ ਪੁੱਤ ਫਿਰ।
ਹਾਂ, ਚਾਹ ਚੁ ਪੀਆਈ ਤੇ ਅਸੀਂ?
ਹਾਂ, ਚਾਹ ਚੁੱਪੀ ਆਈ ਸੀ ਪੁੱਤ।
ਠੀਕ ਹੈ, ਮੈਂ ਛੱਡ ਕੇ ਆਵਾਂ ਤੈਨੂੰ?
ਨਾ ਕੋਈ ਨਾ, ਬੱਸ ਆਉਣ ਵਾਲੀ ਆ ਬਸ।
ਚੱਲ ਚੰਗਾ।
ਚੰਗਾ।
ਮੈਨੂੰ ਲੱਗਦਾ ਹੁਣ ਤਾਂ ਨੀ ਮਾਸੀ ਕਰਾਂਗੀ ਸਾਥ, ਹੁਣ ਤਾਂ ਆਪਾਂ ਕਰਤਾ ਕੰਮ ਇੱਕ ਵਾਰੀ ਤਾਂ। ਆਏ ਹਾਏ ਆਮਣਾ
ਹਾਂਜੀ, ਆ ਗਏ ਤੁਸੀਂ?
ਆ ਮੇਰੀ ਗੱਲ।
ਮੈਂ ਪਾਣੀ ਲਿਆਉਣੀ ਆ।
ਹਾਂ ਨਾ ਨਾ, ਪਾਣੀ ਫੇਰ, ਤੂੰ ਪਹਿਲਾਂ ਬਹਿ ਜਾ, ਮੇਰੀ ਗੱਲ ਸੁਣ।
ਹਾਂਜੀ।
ਮੈਨੂੰ ਮਾਸੀ ਮਿਲੀ ਤੀ ਉੱਥੇ, ਕਹਿੰਦੀ ਪੱਕ ਟੱਕ ਤਾਂ ਹੋਊਗੀ ਸਾਡੀ ਵੀ ਰਿਸ਼ਤੇ ਵਾਸਤੇ।
ਅੱਛਾ ਅੱਛਾ ਅੱਛਾ, ਫੇਰ?
ਮੈਂ ਉਹਨੂੰ ਕਹਿਤਾ ਸੀ, ਮੈਂ ਇਹਦਾ ਦਾਰੂ ਵਾਲੀ ਪੀਂਦਾ। ਮੈਂ ਹਾਂ, ਮੈਂ ਸਮਾਰ ਕੇ ਭਾਨੀ ਮਾਰਤੀ।
ਅੱਛਾ, ਐਂ ਕਹਤਾ ਤੁਸੀਂ? ਅੱਛਾ,
ਮੈਂ ਕਿਹਾ ਤਾਂ ਮੈਨੂੰ ਚੱਕ ਕੇ ਲਿਆਉਣਾ ਪੈਂਦਾ ਰੋਜ਼,
ਚੱਲ ਵਧੀਆ ਕੀਤਾ।
ਤੇ ਮੈਂ ਕਿਹਾ ਨਾਲੇ ਹੋਰ ਦੱਸਾਂ ਤਾਂ ਘਰੀ ਨਹੀਂ ਵੜਦਾ ਦੁਬਾਰੇ।
ਤੇ ਮੈਂ ਤਾਂ ਭੁੱਲ ਗਈ ਤੁਹਾਨੂੰ ਫੋਨ ਕਰਨਾ ਵੀ ਮਾਸੀ ਗਈ।
ਤੂੰ ਤਾਂ ਮੈਨੂੰ ਜੇ ਨਾ ਕਰਦੀ, ਬਸ ਕਰਤਾ ਸੀ ਕੰਮ ਤੂੰ ਤਾਂ।
ਤੇ ਚੱਲ ਵਧੀਆ ਤੁਹਾਨੂੰ ਰਸਤੇ 'ਚ ਮਿਲ ਗਈ ਫਿਰ।
ਹਾਂ, ਮੈਂ ਉਹਨੂੰ ਮੈਂ ਕਿਹਾ ਕਿਸੇ ਦੀ ਕੁੜੀ ਕਿਉਂ ਡੋਬਣੀ ਆਪਾਂ ਨੇ।
ਅੱਛਾ।
ਮੈਂ ਕਿਹਾ ਨਾਲੇ ਮੈਨੂੰ ਕਹੂਗਾ ਤਾਂ ਮੈਨੂੰ ਵੀ ਤੂੰ ਸਿਆਣਾ ਮੈਣਾ ਵਿਆਹਿਆ ਸੀ ਭਾਈ, ਵੀ ਤੂੰ ਤੇਰੀ ਜ਼ਿੰਮੇਵਾਰੀ ਸੀ ਵੀ ਤੂੰ ਪਹਿਲਾਂ ਦੱਸ ਦਿੰਦਾ ਵੀ ਇਹ ਤਾਂ ਇਹੋ ਜਿਹਾ ਕੁਛ ਕਰਦਾ ਹੈ।
ਹੂੰ। ਅੱਛਾ। ਅੱਛਾ।
ਮੈਂ ਕਿਹਾ ਵੀ ਕੱਲ੍ਹ ਨੂੰ ਜੇ ਕੋਈ ਕੁੜੀ ਵਾਲੇ ਸਾਡੇ ਤੇ ਆ ਕੇ ਚੜ੍ਹ ਕੇ ਵੀ ਤੁਸੀਂ ਪਹਿਲਾਂ ਹੀ ਦੱਸਿਆ ਵੀ ਇਹ ਤਾਂ ਦਾਰੂ ਪੀਂਦਾ, ਫੇਰ ਮੈਂ ਕਿਹਾ।
ਹੂੰ। ਨਾ ਫਿਰ ਹੁਣ ਮਾਸੀ ਕੀ ਕਹਿੰਦੀ, ਮੈਂ ਕਰਾਉਂਦੀ ਨਹੀਂ?
ਉਹ ਤਾਂ ਕੇਰਾਂ ਦਾ ਇੰਝ ਕਹਿ ਕੇ ਵਗ ਗਈ, ਕਹਿੰਦੀ ਚੱਲ ਭਾਈ ਮੈਂ ਉਹਨਾਂ ਨੂੰ ਕਹਿ ਦਾਂਗੀ, ਫਿਰ ਮੈਂ ਤਾਂ ਉਹਨਾਂ ਨੂੰ ਸੱਚ ਦੱਸੂ ਸਾਰਾ ਕੁਛ।
ਠੀਕ ਹੈ, ਮੈਨੂੰ ਤਾਂ ਨਹੀਂ ਲੱਗਦਾ ਫਿਰ ਹੁਣ ਮਾਸੀ ਕਰਾਊਗੀ।
ਚਲੋ ਵਧੀਆ ਫਿਰ, ਆਪਾਂ ਨੂੰ ਤਾਂ ਜ਼ਮੀਨ ਤੱਕ ਦਾ ਰੌਲਾ ਸੀ।
ਹਾਂ, ਚੱਲ ਵਧੀਆ, ਤੁਸੀਂ ਤਾਂ ਮੇਰੇ ਵਾਂਗੂ ਸਕੀਮਾਂ ਲਾਉਣ ਲੱਗ ਗਏ।
ਫਿਰ ਹੋਰ ਕੀ ਕਰਾਂ ਹੁਣ, ਤੂੰ ਤਾਂ ਮੈਨੂੰ ਕਰਿਆ ਨਹੀਂ ਫੋਨ।
ਮੈਂ ਭੁੱਲ ਗਈ ਕੰਮ 'ਚ।
ਚੱਲ ਚਾਹ ਚੂਹ ਬਣਾਈ ਹੈ?
ਹਾਂ, ਮੈਂ ਚਾਹ ਬਣਾਉਣੀ, ਨਾਲ ਪਾਣੀ ਲਿਆਉਣੀ ਹੈ।
ਪਾਣੀ ਤਾਂ ਬਸ, ਮੈਨੂੰ ਚਾਹ ਚੂਹ ਬਣਾ ਦਿਓ ਯਾਰ, ਮੈਂ ਤੜਕੇ ਦੀ ਚਾਹ ਨਹੀਂ ਪੀਤੀ ਅੱਜ।
ਠੀਕ ਹੈ, ਮੈਂ ਚਾਹ ਬਣਾ ਕੇ ਲਿਆਉਣੀ ਹੈ।
ਕੁੜੇ ਅਮਨ, ਕੀ ਕਰਦੀ ਸੀ? ਹਾਏ, ਅੱਜ ਇੰਨੀ ਲੇਟ ਝਾੜੂ ਕੱਢੀ ਜਾਂਦੀ ਆ।
ਬਸ ਪੁੱਛਣਾ, ਆ ਜਾ ਬਹਿ ਜਾ, ਕਿਵੇਂ ਆਉਣੇ ਹੋਏ?
ਮੈਂ ਤਾਂ ਉਹੀ ਆ ਗਈ, ਮੈਂ ਕਿਹਾ ਚੱਲ ਮਾੜਾ ਜਿਹਾ ਗੇੜਾ ਮਾਰ ਕੇ ਆਉਣੀ ਆ ਅਮਨ ਕੋਲੇ। ਮੈਂ ਤੇਰੀ ਸੱਸ ਦੇਖੀ ਸੀ ਇੱਧਰ ਨੂੰ ਜਾਂਦੀ, ਮੈਂ ਕਿਹਾ ਉਹ ਤਾਂ ਹੈ ਨਹੀਂ ਵੀ ਅੱਜ, ਮੈਂ ਜਾ ਕੇ ਆਵਾਂ ਅਮਨ ਕੋਲੇ।
ਅੱਛਾ। ਅੱਛਾ। ਅੱਛਾ, ਚੱਲ ਵਧੀਆ ਕੀਤਾ ਆ ਗਈ, ਤੂੰ ਕਿਹੜਾ ਗੇੜਾ ਮਾਰਦੀ ਐ।
ਕਿੱਥੇ ਗਈ ਐ? ਇੱਧਰ ਨੂੰ ਜਾਂਦੀ ਸੀ, ਕਿੱਥੇ ਗਈ ਐ?
ਗਈ ਹੋਣੀ ਆ ਕਿਸੇ ਦੇ ਗੁਆਂਢ 'ਚ।
ਅੱਛਾ, ਮੈਂ ਵੀ ਦਾਜਾ ਬਚਾਇਆ ਫਿਰ, ਮੈਂ ਕਿਹਾ ਹੁਣ ਤਾਂ ਬੈਠਣ ਨਹੀਂ ਦਿੰਦੀ, ਫਿਰ ਉਹਦੀ ਲੱਗ ਜਾਂਦੇ ਫੱਦ ਫੱਦ ਜੀ ਕਰਨਾ।
ਹਾਂ, ਹੋਰ? ਅੱਛਾ। ਹੂੰ। ਹੂੰ, ਹੋਰ ਕਿਵੇਂ ਆਉਣੇ ਹੋਏ ਅੱਜ?
ਮੈਂ ਤਾਂ ਤੇਰੇ ਕੋਲੇ ਹੀ ਆਈ ਸੀ ਵੀ ਸੂਟ ਲੈ ਕੇ ਆਉਣਾ ਅੜੀਏ ਮਾਨਸਾ ਤੋਂ। ਪਹਿਲਾਂ ਮੈਂ ਆਉਣ ਲੱਗੀ ਸੀ, ਤੁਹਾਡੇ ਰਿਸ਼ਤੇਦਾਰ ਬੈਠੇ ਸੀ, ਫਿਰ ਮੈਂ ਮੁੜ ਗਈ ਬਿੜਕ ਜੀ ਲੈ ਕੇ, ਮੈਂ ਕਿਹਾ ਕੋਈ ਆ ਰਿਹਾ ਇਹਨਾਂ ਦੇ। ਹੁਣ ਮੈਂ ਕਿਹਾ ਨਾਲੇ ਇਹਦੀ ਬੇਬੇ ਨਹੀਂ ਘਰੇ ਹੈਗੀ, ਹੁਣ ਜਾਵਾਂ ਮੈਂ ਕਿਹਾ।
ਅੱਜ ਹੀ ਜਾਣਾ ਸੂਟ ਲੈਣ? ਅੱਜ ਤਾਂ ਮੈਥੋਂ ਜਾਇਆ ਨਹੀਂ ਜਾਣਾ, ਆਪਾਂ ਇੱਕ ਦੋ ਦਿਨਾਂ ਤੱਕ ਵਗ ਚੱਲਾਂਗੇ।
ਅੱਜ ਹੀ ਤਾਂ ਹਜੇ ਕਾਹਨੂੰ ਜਾਣਾ ਹੈ, ਹੁਣ ਤਾਂ ਸਾਡੇ ਵਿਆਹ 'ਚ ਵੀ ਹਜੇ ਖਾਸੇ ਦਿਨ ਪਏ ਨੇ।
ਅੱਛਾ,
ਮੈਨੂੰ ਐ ਮੈਂ ਕਿਹਾ ਚੱਲ ਇੱਕ ਅੱਧੇ ਦਿਨ 'ਚ ਲਿਆਂਦਾ ਜਾਵੇ, ਫਿਰ ਅਗਲੀ ਸਿਉਣ ਵਾਲੀ ਵੀ ਕਾਹਲ ਨਹੀਂ ਕਰੂਗੀ, ਫਿਰ ਉਹ ਜੇ ਕਾਹਲ ਜੀ 'ਚ ਸਿਉਂ ਤਾਂ ਫਿਰ ਨਹੀਂ ਵਧੀਆ ਬਣਦਾ ਅੜੀਏ।
ਆਪਾਂ ਦੋ ਚਾਰ ਦਿਨਾਂ ਤੱਕ ਵਗ ਚੱਲਾਂਗੇ, ਹਜੇ ਤਾਂ ਮੈਨੂੰ ਟਾਈਮ ਨਹੀਂ।
ਚਲੋ ਉਹ ਤਾਂ ਛੱਡ ਪਰਾਂ, ਸੂਟ ਸਾਟ ਤਾਂ ਲਿਆਵਾਂਗੇ। ਮੈਨੂੰ ਐ ਦੱਸ, ਆਈ ਕੌਣ ਸੀ ਤੁਹਾਡੇ ਅੱਜ?
ਕੀ ਪੁੱਛਦੀ ਆ, ਸਾਡੀ ਮਾਸੀ ਆਈ ਸੀ।
ਕੀ ਗੱਲ ਕੁੜੇ, ਕੋਈ ਖੈਰ ਹੈ?
ਉਹ ਵੀਰ ਜੀ ਨੂੰ ਸਾਕ ਕਰਾਉਂਦੀ ਆ ਸਾਡੇ ਨੂੰ।
ਉਹ ਮੈਂ ਮਰ ਜਾਂ ਕੁੜੇ, ਹੁਣ ਆ ਉਮਰ ਸਾਕ।
ਹਾਂ, ਬਸ ਉਹ ਸਾਡੀ ਬੇਬੇ ਨੂੰ ਕੌਣ ਸਮਝਾਵੇ, ਉਹਨੂੰ ਤਾਂ ਐਂ ਵੀ ਬਸ ਵਿਆਹ ਦਿਆਂ ਹੁਣ ਇਹਨੂੰ।
ਅਮਨ, ਤੇਰੇ ਪੱਲੇ ਕੁਛ ਨਹੀਂ ਰਹਿਣਾ ਜੇ ਰਿਸ਼ਤਾ ਹੋ ਗਿਆ।
ਹੂੰ। ਉਹ ਤਾਂ ਦਿਖੀ ਜਾਂਦਾਗਾ, 5 ਕਿੱਲਿਆਂ ਚੋਂ 2.5 ਕਿੱਲੇ ਜਾਣਗੇ, 2.5 ਰਹਿ ਜਾਣਗੇ ਸਾਡੇ ਕੋਲ ਤਾਂ।
2.5 ਕਿੱਲੇ ਜਾਣਗੇ, ਨਾਲੇ ਉਹੀ ਗੱਲ, ਹੁਣ ਬੁੜਾ ਖੁੰਡਾ ਇੱਥੇ ਹੋਰ ਉਹ ਲਾ ਲੂਗਾ ਇੱਥੇ ਦੱਦ।
ਫਿਰ ਸਾਡੀ ਬੇਬੇ ਨੂੰ ਕੌਣ ਸਮਝਾਵੇ? ਇਹ ਤਾਂ ਮਾਸੀ ਨੂੰ ਕਹਿੰਦੀ ਸਾਡੇ ਤਾਂ ਰਿਸ਼ਤਾ ਕਰਾ। ਉਹ ਆਈ ਸੀ ਅੱਜ, ਮੈਨੂੰ ਤਾਂ ਲੱਗਦਾ ਪੱਕ ਠੱਕ ਕਰ ਵੀ ਗਈ। ਉਹ ਤਾਂ ਮਾਸੀ ਇਹਨਾਂ ਨੂੰ ਜਾਂਦੀ ਟੱਕਰ ਗਈ ਸੀ ਸੜਕ ਤੇ ਜਦੋਂ ਇਹ ਆਉਂਦੇ ਸੀ ਕਚਹਿਰੀਆਂ ਚੋਂ, ਤੇ ਇਹਨਾਂ ਨੇ ਭਾਨੀ ਮਾਰਤੀ, ਕੇਰਾ ਕਹਿਤਾ ਉਹਨਾਂ ਨੂੰ ਸਾਰੀ ਗੱਲ ਵੀ ਇਹ ਤਾਂ ਸ਼ਰਾਬ ਪੀਂਦਾ, ਹੱਥ ਨੇ ਚੱਕ ਕੇ ਲਿਆਉਣਾ ਪੈਂਦਾਗਾ। ਉਹ ਤਾਂ ਮਾਸੀ ਨੂੰ ਸਾਰਾ ਕੁਝ ਦੱਸਤਾ, ਮੈਨੂੰ ਤਾਂ ਨਹੀਂ ਲੱਗਦਾ ਵੀ ਹੁਣ ਮਾਸੀ ਰਿਸ਼ਤਾ ਕਰਾਊਗੀ।
ਅਮਨ, ਆ ਤਾਂ ਗੋਗੀ ਨੇ ਵਧੀਆ ਕੀਤਾ, ਤੇਰੇ ਜਵਾਕਾਂ ਦਾ ਤਾਂ ਕੁਛ ਵੀ ਨਹੀਂ ਰਹਿਣਾ ਸੀ ਜੇ ਹੁਣ ਇੱਥੇ ਵਿਆਹ ਹੈ ਗਿਆ ਇਹ।
ਤੇਰੇ ਕੋਲ ਤਾਂ ਰਾਣੀ ਮੈਂ ਗੱਲਾਂ ਕਰ ਲੈਣੀ ਆ, ਤੂੰ ਗਾਹਾਂ ਨਹੀਂ ਗੱਲ ਕਰਦੀ, ਪਰ ਮੈਂ ਤੈਨੂੰ ਇੱਕ ਗੱਲ ਕਹਿਣੀ ਆ, ਜੇ ਕਿਤੇ ਤੈਨੂੰ ਪਤਾ ਲੱਗੀ ਨਾ ਆਂਢ ਗੁਆਂਢ ਚੋਂ ਵੀ ਕੋਈ ਇਹਨੂੰ ਸਾਕ ਕਰਾਉਂਦਾ ਹੋਵੇ, ਤੂੰ ਪਹਿਲਾਂ ਹੀ ਭਾਨੀ ਮਾਰ ਦਿਆ ਕਰ, ਕਹਿ ਦਿਆ ਕਰ ਵੀ ਇਹ ਤਾਂ ਭਾਈ ਨਸ਼ਾ ਪੱਤਾ ਕਰਦਾ ਹੈਗਾ।
ਇਹ ਤਾਂ ਤੂੰ ਫਿਕਰ ਨਾ ਕਰ ਅਮਨ, ਇਹ ਤਾਂ ਗੱਲ ਤੂੰ ਮੇਰੇ ਤੇ ਛੱਡ ਦੇ, ਮੈਂ ਆਪੇ ਸੰਭਾਲ ਲੂੰ।
ਅੱਛਾ,
ਮੈਂ ਕੋਈ ਆਉਣੀ ਨੀ ਦਿੰਦੀ ਗਾਹਾਂ ਰਿਸ਼ਤੇ ਵਾਲਾ।
ਠੀਕ ਹੈ, ਬਸ ਤੂੰ ਧਿਆਨ ਰੱਖੀ, ਇਹਨੂੰ ਰਿਸ਼ਤਾ ਨਹੀਂ ਹੋਣ ਦੇਣਾ।
ਹਾਂ, ਠੀਕ ਹੈ, ਉਹੀ ਤਾਂ ਕਹਿੰਦੇ ਆ, ਹੁਣ ਇਹ ਤਾਂ ਦਾੜੀ ਰਿਸ਼ਤੇ ਕਰਾਉਣ ਵਾਲਾ ਹੋ ਗਿਆ ਲੈ।
ਸਾਡੇ ਪੱਲੇ ਕੀ ਰਹਿ ਜੂ ਜੇ ਇਹਨੂੰ ਰਿਸ਼ਤਾ ਹੋ ਗਿਆ? ਚੱਲ ਬੇਬੇ ਤਾਂ ਬੇਬੇ, ਇਹਨੂੰ ਆਪ ਨੂੰ ਨਹੀਂ ਹੈਗਾ ਵੀ ਮੇਰੀ ਐਡੀ ਉਮਰ ਹੋਈ ਪਈ ਆ, ਹੁਣ ਮੈਂ ਵਿਆਹ ਕਰਾਉਂਦਾ ਚੰਗਾ ਲੱਗਦਾ?
ਆਹੀ ਤਾਂ ਕਹਿੰਦੇ ਆ, ਦਾੜੀ ਤਾਂ ਚਿੱਟੀ ਹੋ ਰਹੀ ਹੈ।
ਹੋਰ ਸੂਟ ਤਾਂ ਮੈਂ ਤੈਨੂੰ 10 ਦਵਾ ਲਿਆਉਂਗੀ ਜਿੱਦੇ ਮਰਜ਼ੀ ਵਗ ਚਲੀ, ਪਰ ਤੂੰ ਇਹ ਗੱਲ ਦੀ ਧਿਆਨ ਰੱਖੀ ਵੀ ਜੇ ਕੋਈ ਤੈਨੂੰ ਲੱਗਦਾ ਵੀ ਇਹਨੂੰ ਰਿਸ਼ਤਾ ਕਰਾਉਂਦਾ, ਬਸ ਤੂੰ ਉੱਥੇ ਬਹਾਨੀ ਮਾਰਦੀ, ਠੀਕ ਹੈ? ਇਹ ਰਿਸ਼ਤਾ ਨਹੀਂ ਆਪਾਂ ਇਹਨੂੰ ਹੋਣ ਦੇਣਾ।
ਇਹ ਤਾਂ ਤੂੰ ਫਿਕਰ ਨਾ ਕਰ, ਰਿਸ਼ਤੇ ਵਾਲਾ ਨਹੀਂ ਇੱਥੇ ਤੱਕ ਆਉਂਦਾ ਕੋਈ ਹੁਣ। ਠੀਕ ਹੈ, ਚੱਲ ਮੈਂ ਤਾਂ ਜਾਨੀ ਆ। ਚੰਗਾ, ਤੁਹਾਡੀ ਬੁੜੀ ਵੀ ਆਉਣ ਵਾਲੀ ਹੈ।
ਠੀਕ ਹੈ, ਚੰਗਾ, ਮੈਂ ਵੀ ਕੰਮ ਕਰ ਲਾਂ।
ਹਾਂ ਚੰਗਾ, ਦੱਸੀ ਨਾ ਉਹਨੂੰ ਵੀ ਉਹ ਆਈ ਸੀ।
ਠੀਕ ਹੈ।
ਬੈਠੀ ਹੈ ਬੇਬੇ। ਕਿਉਂ ਬੇਬੇ, ਕਰ ਲਾਂ ਫਿਰ ਦਾੜੀ ਕਾਲੀ ਕੁਲੀ ਮੈਂ?
ਇਹ ਤੇਰੀ ਮਾਸੀ ਨੇ ਬਰਸਵਾ ਵੀ ਨਹੀਂ ਦਿੱਤਾ ਕੋਈ।
ਦਿਨ ਵੀ ਵਾਲੇ ਹੋ ਗਏ ਨਾ ਬੇਬੇ।
ਹੋਰ ਕਾਇ ਦਿਨ ਹੋ ਗਏ ਗਈ ਨਹੀਂ ਤਾਂ।
ਮੈਂ ਤਾਂ ਚਾਅ ਹੋ ਰਿਹਾ ਸੀ ਵੀ ਦਾੜੀ ਕਾਲੀ ਕਰ ਲਾਂ ਛੇਤੀ।
ਆਪਾਂ ਫੋਨ ਫਾਨ ਕਰਕੇ ਪੁੱਛ ਲੈਂਦੇ ਆ।
ਦੇਖ ਲੈ ਬੇਬੇ, ਪੁੱਛ ਲੈ।
ਹੋਰ ਫੋਨ ਫਾਨ ਕਰ ਲੈਂਦੇ ਆਪਾਂ।
ਗੱਲ ਤਾਂ ਬੇਬੇ ਪੱਕੀ ਲੱਗਦੀ ਸੀ ਜਮਾਂ ਹਨਾ, ਜਿਵੇਂ ਮਾਸੀ ਗੱਲਾਂ ਕਰਦੀ ਸੀ।
ਗੱਲ ਤਾਂ ਜਮਾ ਪੱਕੀ ਤੀ।
ਭਾਬੀ ਕਿਵੇਂ ਪਈ ਐ? ਤਾਂ ਬਿਮਾਰ ਬਮੂਰ ਐ, ਪੁੱਛਦੀ ਆ ਜਾ ਕੇ। ਕਿਵੇਂ ਭਾਬੀ, ਬਿਮਾਰ ਹੋ ਰਹੀ ਐ?
ਮਾੜੀ ਖੰਘ ਜੀ ਹੋ ਰਹੀ ਹੈ।
ਹੋਰ ਸਾਰੇ ਭਾਬੀ ਠੀਕ ਠਾਕ ਨੇ?
ਸਾਰੇ ਠੀਕ ਨੇ, ਆਪਣੀ ਦੇ ਗੱਲ।
ਵਧੀਆ, ਠੀਕ ਠਾਕ ਨੇ ਸਾਰੇ।
ਆ ਠੀਕ ਹੀ ਚਾਹੀਦੇ ਨੇ ਭਾਈ।
ਹੋਰ
ਹੋਰ ਕਿਵੇਂ ਗੇੜਾ ਵੱਜ ਗਿਆ ਤੁਹਾਡਾ?
ਭਾਬੀ, ਮੈਂ ਤਾਂ ਨਾ ਅਵਤਾਰ ਵਾਸਤੇ ਰਿਸ਼ਤਾ ਲੈ ਕੇ ਆਈ ਸੀ।
ਅੱਛਾ,
ਹਾਂ, ਤੇ
ਚੱਲ ਫਿਰ ਕਰਾ ਫਿਰ।
ਭਾਬੀ ਕੁੜੀ ਵਧੀਆ ਸੀ, ਮੈਂ ਆਖਿਆ ਵੀ ਅਵਤਾਰ ਦਾ ਘਰ ਵਸਦਾ ਹੋ ਜਾਊਗਾ ਚੱਲ,
ਚੱਲ ਚੰਗਾ,
ਸਤਿ ਸ੍ਰੀ ਅਕਾਲ ਭੂਆ।
ਹਨਾ।
ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ।
ਸਤਿ ਸ੍ਰੀ ਅਕਾਲ ਤਾਈ।
ਤੇ ਮੈਂ ਫਿਰ ਅੱਜ ਮੈਨੂੰ ਟਾਈਮ ਜਿਹਾ ਸੀ, ਮੈਂ ਕਿਹਾ ਮੈਂ ਜਾ ਕੇ ਆਵਾਂ ਵੀ ਚੱਲ, ਮੈਂ ਕਿਹਾ ਅਵਤਾਰ ਨੂੰ ਮੈਂ ਸਾਕ ਕਰਾ ਦਾਂਗੀ ਆ।
ਚੱਲ ਚੰਗਾ ਹੈ।
ਹਾਂ, ਵਧੀਆ ਕੁੜੀ ਹੈਗੀ।
ਹੋਰ
ਵਧੀਆ ਹੈ, ਜੇ ਅਵਤਾਰ ਨੂੰ ਰਿਸ਼ਤਾ ਹੋ ਜੇ ਬਰਾਬਰ ਹੋ ਜੂਗਾ ਭੈਣਾਂ ਭਾਈਆਂ ਦੇ।
ਹੋਰ ਆਈ ਮੈਂ ਤੇ ਫਿਰ ਹੁਣ ਮੈਂ
ਨਾਲੇ ਫਿਰ ਮੇਰਾ ਸੋਚ ਜੀ ਮਿਟ ਜੂਗੀ ਨਾ।
ਫਿਰ ਮੈਨੂੰ ਵੀ ਐਂ ਹੋ ਗਿਆ ਵੀ ਤੇ ਚੱਲ ਇਹਨੂੰ ਵੀ ਟੈਨਸ਼ਨ ਹੈਗੀ ਹੈਗੀ ਵੀ ਅਵਤਾਰ ਰਹਿ ਗਿਆ, ਚੱਲ ਦੂਜਾ ਤਾਂ ਭਾਈ ਆਪਦਾ ਸੁੱਖ ਨਾਲ ਜਵਾਕ ਜੱਲਣ ਵਾਲਾ ਹੋ ਗਿਆ
ਹਾਂ ਹਾਂ,
ਹੋਰ ਹੋਰ ਮਾਂ ਪਿਓ ਨੂੰ ਤਾਂ ਸੋਚ ਹੁੰਦੀ ਹੋਈ ਹੈ
ਹਨਾ। ਹਾਂ, ਵੀ ਮਾਂ ਨੂੰ ਹੁੰਦੀ ਹੈ। ਚੱਲ ਮੈਂ ਕਿਹਾ ਮੈਂ ਵੀ ਜਾਵਾਂ, ਮੈਨੂੰ ਨਾ ਜਦੋਂ ਪਤਾ ਲੱਗਿਆ ਕੁੜੀ ਦਾ, ਮੈਨੂੰ ਵੀ ਅੱਚ ਵੀ ਜੀ ਹੋ ਗਈ, ਮੈਂ ਕਿਹਾ ਮੈਂ ਛੇਤੀ ਜਾ ਕੇ ਕਹਾਂ।
ਨਾ, ਸਮਾਂ ਦੀ ਛੇਤੀ ਕਰਾ ਦਿਓ, ਕਈ ਵਾਰੀ ਹੋਰ ਪਾਸੇ ਰੁਕ ਜਾਂਦਾ ਹੁੰਦਾ ਰਿਸ਼ਤਾ ਹਨਾ।
ਹਾਂ, ਮੈਨੂੰ ਵੀ ਐਂ ਹੋ ਗਿਆ, ਮੈਂ ਕਿਹਾ ਰੁਕ ਨਾ ਜਾਵੇ ਕਿਤੇ।
ਬਸ ਕਾਹਲ ਨਾ ਗੱਲ ਕਰ ਲਿਓ।
ਕੁੜੀਆਂ ਹੁਣ ਤਾਂ
ਬਾਕੀ ਤਾਂ ਸਾਡੇ ਘਰ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ ਸਾਰੇ ਕਾਸੇ ਦਾ।
ਹਾਂ, ਮੈਂ ਕਰਾਉਂ। ਉਹ ਤਾਂ ਮੈਨੂੰ ਪਤਾ ਹੈਗਾ, ਦੇਖ ਮੁੰਡਾ ਕੁਛ ਖਾਂਦਾ ਨਹੀਂ ਪੀਂਦਾ ਨਹੀਂ ਭਾਬੀ ਹਨਾ।
ਹਾਂ ਹਾਂ, ਨਾ,
ਉਹ ਤਾਂ ਹੁਣ ਜਦੋਂ ਮੇਰਾ ਭਤੀਜਾ, ਮੈਨੂੰ ਪਤਾ ਹੀ ਹੈ ਸਾਰੀ ਗੱਲ ਦਾ।
ਨਾ ਨਾ, ਮੁੰਡਾ ਤਾਂ ਉਹੀ ਨੀ ਖੜਦਾ ਕਿਸੇ ਕੋਲੇ, ਖਾਣ ਪੀਣ
ਹਾਂ ਹਾਂ
ਹਾਂ, ਉਹ ਤਾਂ ਦੇਖ ਹੁਣ ਆਪਣਾ ਘਰ ਦਾ ਤਾਂ ਮੁੰਡਾ, ਮੈਂ
ਵਾਲਿਆਂ ਕੋਲੇ।
ਹਾਂ
ਆਪਾਂ ਨੂੰ ਕਿਹੜਾ ਕੋਈ ਪੁੱਛ ਗਿੱਛ ਕਰਨੀ ਹੈ ਜੀ, ਉਹ ਤਾਂ ਮੈਨੂੰ ਪਤਾ ਹੀ ਹੈ ਸਾਰੀ ਗੱਲ ਦਾ।
ਹੋਰ ਹੁਣ
ਹਾਂ, ਤੇ ਬਾਕੀ ਨਰਮ ਹੈਗਾ, ਕੋਈ ਲਾਂਭਾ ਨਹੀਂ, ਕੋਈ ਹੋਰ ਨਹੀਂ ਵਿਚਾਰਾ।
ਨਾ, ਇਹੋ ਜਿਹੀ ਗੱਲ ਨਹੀਂ ਹੈਗੀ, ਸਿਆਣਾ ਮੁੰਡਾ,
ਹਾਂ, ਸਿਆਣਾ ਮੁੰਡਾ। ਮੈਂ ਉਹਨਾਂ ਨੂੰ ਐ ਮੈਂ ਦੱਸਾਂ ਜਾ ਕੇ ਫਿਰ ਸਾਰੀਆਂ ਗੱਲਾਂ, ਮੈਂ ਕਿਹਾ ਪਹਿਲਾਂ ਇਹਨਾਂ ਨੂੰ ਪੁੱਛਾਂ ਮੈਂ।
ਹਾਂ ਹਾਂ ਹਾਂ, ਨਾਲ ਲੈ ਲਾਂਗੇ ਅਸੀਂ, ਰਿਸ਼ਤਾ ਲੈ ਲਾਂਗੇ, ਬਸ ਕੋਈ ਨਹੀਂ।
ਹਾਂ, ਮੈਂ ਕਿਹਾ ਫੇਰ ਉਹਨਾਂ ਨਾਲ ਗੱਲ ਕਰੂੰ ਮੈਂ ਕੁੜੀ ਵਾਲਿਆਂ ਨਾਲ।
ਹਾਂ ਕੋਈ ਨਹੀਂ, ਇਹ ਸਾਲ ਛੋਟੀ ਹੋ ਤਾਂ ਨਹੀਂ, ਵੱਡੀ ਹੋਊ ਸਾਲ ਤਾਂ ਨਹੀਂ ਸੰਤਾ।
ਚਲ ਐਂ ਤਾਂ ਕੀ ਹੁੰਦਾ ਭਾਬੀ, ਵੱਡੀ ਛੋਟੀ ਦਾ ਤਾਂ ਕੁਛ ਨਹੀਂ ਹੁੰਦਾ ਹੈਗਾ, ਸਿਆਣੀ ਕੁੜੀ ਹੋਵੇ।
ਹਾਂ, ਕੀ ਹੁੰਦਾ ਹੈ, ਰੋਟੀ ਪੱਕਦੀ ਹੋ ਜੇ।
ਘਰ ਬੰਨਣ ਵਾਲੀ ਹੋਵੇ।
ਹਾਂ
ਹਾਂ, ਕੁੜੀ ਸਿਆਣੀ ਹੈਗੀ ਤੇ ਵੀ ਮੈਂ ਆਖਿਆ, ਮੈਂ ਕਿਹਾ ਵੀ ਮੈਂ ਪਹਿਲਾਂ ਇਹਨਾਂ ਨੂੰ ਪੁੱਛਾਂ, ਫੇਰ ਮੈਂ ਉਹਨਾਂ ਨਾਲ ਗੱਲ ਕਰੂੰਗੀ। ਭਾਬੀ ਉਹ ਜਾਣ ਪਛਾਣ ਵਾਲੀ ਨੇ ਆਪਣੇ, ਮੈਂ ਜਾ ਕੇ ਗੱਲ ਕਰੂੰਗੀ ਉਹਨਾਂ ਨਾਲ।
ਚੰਗਾ, ਠੀਕ ਹੈ, ਚੰਗਾ।
ਚੰਗਾ। ਫੋਨ ਆ ਗਿਆ। ਹੈਲੋ, ਅੱਛਾ ਬੇਬੇ ਬਿਮਾਰ ਹੋ ਗਈ? ਆਏ ਕੀ ਹੋ ਗਿਆ? ਮੈਂ ਆਉਣੀ ਆ ਫਿਰ।
ਕੀ ਗੱਲ ਹੋ ਗਈ?
ਪਤਾ ਨਹੀਂ ਭਾਬੀ, ਫੋਨ ਆ ਗਿਆ, ਕਹਿੰਦੇ ਬੇਬੇ ਬਿਮਾਰ ਹੈਗੀ।
ਹਾਂ, ਚੱਲ ਫਿਰ ਸਾਨੂੰ ਛੇਤੀ ਪਤਾ ਦੇ ਦਿਓ।
ਚੰਗਾ ਫਿਰ ਮੈਂ ਜਾਂਦੀ ਹਾਂ।
ਹਾਂ, ਨਾ ਹੀ ਰਿਸ਼ਤੇ ਦਾ ਪਤਾ ਦੇ ਦੀ, ਨਾ ਹੀ ਭਾਈ ਤੇਰੀ ਬੇਬੇ ਦਾ ਪਤਾ ਦੇ ਦੀ।
ਹਾਂ, ਮੈਂ ਸਾਰਾ ਦੱਸ ਦੂੰਗੀ ਫੋਨ ਤੇ।
ਆਹੋ,
ਆ ਮੈਂ ਖਲ ਲੈ ਗਈ ਸੀ ਚੰਗਾ ਅਮਨ ਤੋਂ।
ਅੱਛਾ, ਚੰਗਾ ਧਰ ਦੇ।
ਹਾਂ, ਫੇਰ ਬੱਠਲ ਸਾਂਭ ਲਿਓ।
ਭੂਆ ਨੀ ਭੂਆ, ਖੜ ਜਾ ਮਾੜਾ ਜਿਹਾ, ਖੜ ਜਾ, ਇੱਧਰ ਹੋ ਜਾ, ਇੱਥੋਂ ਕਿਤੇ ਸੁਣ ਨਾ ਲੈਣ, ਕੰਧਾਂ ਦੇ ਵੀ ਕੰਨ ਹੁੰਦੇ ਨੇ।
ਕੀ ਹੋ ਗਿਆ? ਕੀ ਹੋ ਗਿਆ?
ਮੇਰੀ ਗੱਲ ਸੁਣ, ਤੂੰ ਰਿਸ਼ਤਾ ਕਰਾਉਣ ਨੂੰ ਕਹਿੰਦੀ ਇਹਨਾਂ ਦੇ ਮੁੰਡੇ ਨੂੰ?
ਹਾਂ ਹਾਂ, ਹੋਰ ਮੈਂ ਤਾਂ ਆਈ ਤਾਂ ਹੀ ਸੀ।
ਦੇਖੀ ਕਿਤੇ ਕੁੜੀ ਡੋਬ ਦੇ, ਇਹ ਤਾਂ ਦਿਨ ਰਾਤ ਡੱਕਿਆ ਰਹਿੰਦਾ ਮੁੰਡਾ ਅਵਤਾਰ ਤਾਂ।
ਨਾ ਭਾਬੀ ਕਹੀ ਜਮਾ ਨੀ ਕੁਛ ਖਾਂਦਾ ਪੀਂਦਾ।
ਕੌਣ ਕਹਿੰਦਾ ਹੁੰਦਾ ਆਪਦੇ ਮੁੰਡੇ ਨੂੰ ਵੀ ਮੇਰਾ ਪੁੱਤ ਖਾਂਦਾ ਹੈ? ਆਪਦੇ ਭਾਂਡੇ ਨੂੰ ਕਦੋਂ ਕੁਮਾਰੀ ਉਹ ਕਰਦੀ ਹੁੰਦੀ ਹੈ, ਨਿੰਦੀ ਹੁੰਦੀ ਹੈ।
ਅੱਛਾ, ਆਏ ਗੱਲ ਹੈਗੀ।
ਆਹੋ, ਦੇਖੀ ਕਿਤੇ ਉਹ ਕਰਦੇ।
ਉਹ ਆਏ ਐ ਫਿਰ ਸੋਨੂੰ ਤਾਂ ਵੱਧ ਪਤਾ ਲੱਗਦਾ ਨਾ, ਗਵਾਂਢੀ ਹੋ।
ਸਾਡਾ ਤਾਂ ਹੁਣ ਬਾਰ ਤੇ ਬਾਰ ਹੈ, ਠੀਕ ਹੈ?
ਅੱਛਾ,
ਹਾਂ, ਕਿਸੇ ਤੋਂ ਐਵੇਂ ਪੁੱਤ ਪਟਾਏ ਗਾਲਾਂ ਲਵੇਂ ਕਿਸੇ ਦੀ ਬਗਾਨੀ ਧੀ ਡੋਬ ਕੇ, ਠੀਕ ਹੈ? ਇਹ ਸ਼ਾਂਪ ਕੋਈ ਹੋਰ ਵੀ ਪਾ ਦੂ ਤੈਨੂੰ ਜਿਹੜੀ ਇੱਥੋਂ ਬੋਲਣ ਨੂੰ ਕਹਿਣੀ ਹੈ।
ਹਾਂ,
ਪਰ ਹਾੜੇ ਹੱਥ ਬੰਨ ਕੇ ਬੇਨਤੀ ਹੈ, ਦੇਖੀ ਕਿਤੇ ਇਹ ਮੁੰਡੇ ਨੂੰ ਕੁੜੀ ਦੇ ਦੇ ਤੂੰ ਡੋਬ ਦੇ।
ਨਾਲੇ ਮੈਨੂੰ ਕੁੜੀ ਵਾਲੇ ਕਹਿਣਗੇ, ਉਹ ਤਾਂ ਅਗਲਾ ਕਹੂਗਾ ਸਾਡੀ ਕੁੜੀ ਡੋਬਤੀ ਤੁਸੀਂ।
ਕਹਿਣਗੇ ਤਾਂ। ਹਾਂ, ਨਾਲੇ ਤਾਂ ਦਾਜ ਦੇ ਲਾਲਚੀ ਨੇ।
ਅੱਛਾ, ਉਹ ਤਾਂ ਕਹਿੰਦੀ ਇਸ ਤਾਂ ਕੁਛ ਨਹੀਂ ਲੈਣ ਦੇਣ ਦਾ ਕੋਈ ਗੱਲ ਹੀ ਨਹੀਂ ਹੋਈ ਹੈਗੀ।
ਆਹੋ। ਛੋਟੀ ਨੂੰ ਹੁਣ ਤੱਕ ਨਹੀਂ ਹਟਦੀ ਤੰਗ ਕਰਨ ਨੂੰ।
ਅੱਛਾ, ਲੈ ਦੱਸ ਫਿਰ,
ਹਾਂ, ਆਈ ਉਦੋਂ ਕਹਿੰਦੀ ਹੁੰਦੀ ਮੈਂ ਤਾਂ ਕੁਛ ਨਹੀਂ ਲੈਂਦੀ, ਕੁਛ ਨਹੀਂ ਲੈਂਦੀ।
ਇਹ ਤਾਂ ਫਿਰ ਤਾਂ ਮੈਨੂੰ ਚੰਗਾ ਦੱਸਦਾ ਨਾ, ਤੇਰਾ ਹੀ ਲੈਂਦੀ ਹੈਗੀ।
ਆਹੋ, ਮੇਰਾ ਨਾਂ ਨਾ ਲੈਂਦੀ ਤੂੰ ਜਾ ਕੇ ਨਾ ਕੋਈ ਬਹਾਨਾ ਲਾ ਦੇ, ਠੀਕ ਹੈ? ਤੇ ਵੀ ਭਾਈ ਕੁੜੀ ਦਾ ਤਾਂ ਹੋਰ ਪਾਸੇ ਹੋ ਗਿਆ ਜਾਂ ਕੁੜੀ ਨੂੰ ਤਾਂ ਗ੍ਰਹਿ ਗਰੂ ਚੱਲਦਾ ਹਜੇ ਕਰਦੇ ਨਹੀਂ ਅਸੀਂ, ਕੋਈ ਬਹਾਨਾ ਲਾ ਦੇ। ਪਰ ਭੂਆ ਬਣ ਕੇ ਮੈਂ ਤੈਨੂੰ ਦੱਸ ਤਾਂ ਦਿੱਤਾ, ਮੇਰੇ ਨਾਲ ਜਵਾਕਾਂ ਨੂੰ ਗਾਲਾਂ ਦਵਾਈ। ਮੈਂ ਜਾਣੀ ਆ ਕਿਤੇ ਇੱਥੋਂ ਨਿਕਲਿਆ ਵੀ ਅੰਦਰੋਂ ਬੇਬੇ ਤਾਈ ਇਹਨਾਂ ਦੀ।
ਚੱਲ ਫਿਰ ਹੋਰ ਬਹਾਨਾ ਲਾਉ ਕੋਈ।
ਹਾਂ, ਇਹਨਾਂ ਦੀ ਤਾਂ ਬੁੜੀ ਉਹਦੀ ਨਿਕਲ ਆਉਂਦੀ ਹੈ।
ਹਾਂ, ਫੇਰ ਨਹੀਂ ਕਰਾਉਂਦੀ ਮੈਂ।
ਚੰਗਾ, ਹਾਂ ਤੂੰ ਤਾਂ ਜਾ, ਮੈਂ ਜਾਣੀ ਆ।
ਨਾ ਨਾ, ਮੈਂ ਨਹੀਂ ਕਰਾਉਂਦੀ।
ਚੰਗਾ, ਹੁਣ ਅਮਨ ਨੂੰ ਦੱਸੂ ਮੈਂ ਸਾਰੀ ਗੱਲ। ਹੁਣ ਤਾਂ ਪਤਾ ਵੀ ਨਹੀਂ ਲੱਗਿਆ, ਮੈਂ ਤਾਂ ਪਰਾਂ ਪਰਾਂ ਦੀ ਕਰਤਾ ਸਾਰਾ ਕੰਮ ਵੀ ਲੈ ਅਮਨ ਫਿਕਰ ਨਾ ਕਰ, ਤੇਰਾ ਜੇਠ ਨਹੀਂ ਵਿਆਹਿਆ ਜਾਂਦਾ। ਅਮਨ ਹੁਣ ਕਿੱਥੇ ਆ ਅਮਨ? ਅੱਛਾ ਬੋਲੀ ਜਾਂਦੀ ਹੈ ਰਸੋਈ ਚ। ਚਲ ਆ ਜਾ। ਨਹੀਂ ਆ ਗਈ। ਜਾ ਗਈ, ਉਹ ਤਾਂ ਤੇਰੀ ਬੇਬੇ ਪੁੱਛਦੀ ਸੀ, ਕਹਿੰਦੀ ਕਿਵੇਂ ਆਈ ਆ ਰਾਣੀ?
ਅੱਛਾ
ਮੈਂ ਕਿਹਾ ਮੈਂ ਤਾਂ ਸਬਜ਼ੀ ਲੈਣ ਆਈ ਆ ਅਮਨ ਕੋਲੇ, ਵੀ ਕਾਹਦੀ ਬਣਾਈ ਹੈ, ਮੇਰਾ ਜੀ ਨਹੀਂ ਕਰਦਾ ਸੀ, ਸੁੱਕੀ ਸਬਜ਼ੀ ਬਣਾਈ ਹੈ ਖਾਣ ਨੂੰ।
ਅੱਛਾ ਅੱਛਾ,
ਤੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਜਾਇਆ ਹੀ ਤੂੰ ਪੇਕੇ?
ਹਾਂ ਹਾਂ, ਜਾ ਆਈ।
ਨਹੀਂ, ਤੇਰੀ ਭੂਆ ਆਈ ਸੀ ਮਗਰੋਂ ਰਿਸ਼ਤਾ ਲੈ ਕੇ।
ਅੱਛਾ ਅੱਛਾ,
ਆਹੋ, ਹਾਂ, ਹੁਣ ਤਾਂ ਮੈਂ ਕਰਤਾ ਕੰਮ ਜਾ।
ਕਰਤਾ? ਕੀ ਕਹਿੰਦੀ, ਕੀ ਕਹਿੰਦੀ ਭੂਆ?
ਹਾਂ, ਮਾਰਤੀ ਮੈਂ ਪਾਣੀ। ਭੂਆ ਤਾਂ ਕਹਿੰਦੀ ਤੇ ਹਾਣ ਦੀ ਹੈ ਕੁੜੀ, ਜਮਾ ਉਮਰ ਦੀ ਹੈ ਇਹਦੀ। ਤੇ ਚੱਲ ਮੈਂ ਇੱਥੇ ਕੁਦਰਤੀ ਮੈਂ ਤਾਂ ਬੱਠਲ ਫੜਾਉਣ ਆ ਗਈ, ਭੂਆ ਆਈ ਬੈਠੀ ਤੀ, ਰਿਸ਼ਤੇ ਦੀ ਗੱਲ ਚੱਲ ਪਈ, ਮੈਂ ਉੱਥੇ ਹੀ ਪੈਰ ਮਲ ਲਿਆ।
ਅੱਛਾ ਅੱਛਾ
ਤੇ ਸਾਰੀਆਂ ਗੱਲਾਂ ਸੁਣ ਲਈਆਂ। ਜਦੋਂ ਭੂਆ ਉੱਠ ਕੇ ਬਾਹਰ ਜਾਣ ਲੱਗੀ, ਮਗਰੀ ਮੈਂ ਲੱਗ ਗਈ।
ਹੂੰ।
ਤੇ ਭੂਆ ਤਾਂ ਇਹ ਖਾਸੀ ਦੂਰ ਟੱਪ ਗਈ ਸੀ। ਫਿਰ ਮੈਂ ਤਾਂ ਭੱਜ ਕੇ ਜੇ ਬੋਲ ਮਾਰਿਆ। ਮੈਂ ਕਿਹਾ, ਭੂਆ, ਤੂੰ ਹੋਰ ਨਾ ਬਗਾਨੀ ਧੀ ਨੂੰ ਕਿਸੇ ਨੂੰ ਫਸਾ ਇੱਥੇ, ਇਹ ਤਾਂ ਮੁੰਡਾ ਡੱਕਿਆ ਰਹਿੰਦਾ।
ਅੱਛਾ। ਵਧੀਆ ਕੀਤਾ, ਵਧੀਆ ਕੀਤਾ।
ਮੈਂ ਕਿਹਾ ਹਾਂ, ਮੈਂ ਕਿਹਾ, ਭੂਆ ਅਮਨ ਤਾਂ ਹੈ ਨਹੀਂ, ਆ ਤਾਂ ਹੋਰ ਹੀ ਕੁਛ ਹੋ ਗਿਆ। ਤੇ ਊਂ ਤਾਂ ਮੈਂ ਕਹਿ ਤਾ ਭੂਆ ਨੂੰ, ਉਹ ਕਹਿੰਦੀ ਚੰਗਾ, ਹੁਣ ਨਹੀਂ ਮੈਂ ਕਰਾਉਂਦੀ, ਫਿਰ ਤਾਂ ਮੈਨੂੰ ਵਧੀਆ ਹੋ ਗਿਆ ਦੱਸਤਾ।
ਅੱਛਾ। ਕਹੇਗੀ ਕਿ ਚੱਲ ਭਾਈ ਸ਼ਾਬਾਸ਼ ਹੈ ਤੇਰੀ ਜਿਹੜੀ ਤੂੰ ਮੇਰੀ ਗੱਲ ਉਹ ਕਰਤੀ।
ਮੈਂ ਕਿਹਾ ਹਾਂ ਹਾਂ, ਮੈਂ ਕਿਹਾ ਮੈਂ ਦੱਸਿਆ ਮਾਂ ਨੂੰ ਦਾਲ ਸਬਜ਼ੀ ਦੇ ਬਹਾਨੇ ਐਂ ਕਰ, ਤੂੰ ਮੈਨੂੰ ਡੱਬੀ 'ਚ ਕੁਛ ਪਾ ਕੇ ਜੇ ਦੇ ਦੇ, ਮੈਂ ਤੈਨੂੰ ਮੈਂ ਸਬਜ਼ੀ ਲੈ ਲੂੰਗੀ।
ਹਾਂ, ਉਹ ਤਾਂ ਮੈਂ ਤੈਨੂੰ ਦੇ ਦਿੰਦੀ ਹਾਂ। ਇਹਨੂੰ ਤਾਂ ਬਾਹਲੀ ਕਾਹਲੀ ਹੋਈ ਪਈ ਹੈ ਵੀ ਕਿਹੜੇ ਵੇਲੇ ਵਿਆਹ ਲਾਂ, ਉਮਰ ਨਹੀਂ ਦੇਖਦੀ ਉਹਦੀ।
ਦਾੜੀ ਤਾਂ ਉਹਦੀ ਚਿੱਟੀ ਹੋ ਰਹੀ ਹੈ। ਹੈਂ
ਹਾਂ, ਪਤਾ ਨਹੀਂ ਕੀ ਦਿਮਾਗ ਨੂੰ ਹੋਇਆ, ਮੈਨੂੰ ਤਾਂ ਨਹੀਂ ਸਮਝ ਆਉਂਦੀ ਹੈਗੀ ਵੀ ਚੰਗੀ ਭਲੀ ਉਹਨੂੰ ਰੋਟੀ ਪਾਣੀ ਸਭ ਕੁਝ ਦਿੰਨੇ ਆ ਸੀ, ਕੱਪੜਾ ਲੀੜਾ ਦਿੰਨੇ ਆ ਸਭ ਕੁਝ।
ਭੈਣੇ, ਚਾਹੇ ਤੂੰ ਮੇਰੀ ਮਗਰੋਂ ਮਾੜਾ ਹੀ ਕਹੀ ਨੂੰ, ਠੀਕ ਹੈ, ਮੈਂ ਤਾਂ ਤੇਰੇ ਜਵਾਕਾਂ ਵਾਸਤੇ ਬਥੇਰਾ ਸੋਚਦੀ ਹਾਂ ਵੀ ਉਹਦਾ ਕੁਛ ਵੀ ਨਹੀਂ ਰਹਿਣਾ, ਅੱਧ ਦੀ ਜ਼ਮੀਨ ਲੈ ਲੂ ਅਗਲੀ।
ਹਾਂ, ਉਹ ਨਹੀਂ ਸੋਚਦੀ, ਉਹ ਨਹੀਂ ਸੋਚਦੀ ਮੇਰੇ ਜਵਾਕਾਂ ਵਾਸਤੇ। ਹੁਣ ਤਾਂ ਐ ਹੋਇਆ ਪਿਆ ਵੀ ਵੱਡੇ ਨੂੰ ਵਿਆਹ ਲਾਂ, ਵੱਡੇ ਨੂੰ ਵਿਆਹ ਲਾਂ, ਬਸ ਐ ਹੋਇਆ ਪਿਆ ਹੈਗਾ।
ਹਾਂ ਹਾਂ, ਪਾ ਕੇ ਦੇ ਦੇ ਫਿਰ ਐਂ ਚਾਹ ਨਹੀਂ ਪੀਣੀ, ਟਾਈਮ ਲੱਗ ਜੂ, ਅੰਦਰ ਆ ਜੂਗੀ।
ਤੈਨੂੰ ਕੋਈ ਨਾ ਮੈਂ ਕੁਛ ਡੱਬੀ ਚ ਪਾ ਕੇ ਦੇ ਦੂੰ। ਪਹਿਲਾਂ ਮੈਂ ਤੈਨੂੰ ਚਾਹ ਪਿਉਣੀ ਆ, ਆ ਜਾ ਬੈਠ ਜਾ, ਮੈਂ ਵੀ ਪੀਣੀ।
ਤੂੰ ਮੈਨੂੰ ਪਾ ਕੇ ਦੇ ਦੇ ਡੱਬੀ ਚ ਕੁਛ।
ਨਹੀਂ ਆਉਂਦੀ, ਤੂੰ ਬੈਠ ਤਾਂ ਸਹੀ 2 ਮਿੰਟ, ਮੈਂ ਹੁਣ ਮੈਂ ਵੀ ਪੀਣੀ ਆ ਹਜੇ, ਮੈਂ ਵੀ ਥੱਕੀ ਆਈ ਆ ਚਾਹ, ਮੈਂ ਤੈਨੂੰ ਚਾਹ ਪਿਉਣੀ ਆ, ਫਿਰ ਤੂੰ ਵਗ ਜੀ।
ਤੂੰ ਕਰਕੇ ਪੀ ਲਈ ਬੜੀ, ਬਾਅਦ ਚ ਮੇਰੀ ਗੁੱਤ ਪਟਾ ਦੇਗੀ ਤੂੰ।
ਚੱਲ ਚੰਗਾ, ਲੈ ਜਾ, ਹਟ ਜਾ।
ਹੋਰ ਪਾ ਦੇ।
ਹੋਰ ਲੈ ਆ ਡੱਬੀ ਲੈ ਲੈ।
ਮੈਂ ਕਹਿੰਦੀ ਮੈਂ ਸਬਜ਼ੀ ਲੈ ਕੇ ਆਉਂਦੀ।
ਠੀਕ ਚੰਗਾ।
ਚੰਗਾ।
ਕੁੜੀ ਲਈ ਦਾਲ ਸਬਜ਼ੀ ਕੋਈ?
ਹਾਂ ਤਾਈ, ਮਿਲ ਗਈ, ਮਟਰਾਂ ਦੀ ਸੀ ਸਬਜ਼ੀ।
ਚੰਗਾ।
ਹੋਰ ਸਾਡੇ ਹੈਗੀ ਸੀ, ਸੁੱਕੀ ਸੀ, ਮੈਂ ਤਾਂ ਸੁੱਕੀ ਨਾਲ ਰੋਟੀ ਖਾਧੀ ਨੀ ਜਾਂਦੀ।
ਅੱਛਾ, ਠੀਕ ਹੈ।
ਹਾਂ।
ਇੱਥੇ ਬੈਠੇ ਹੋ ਤੁਸੀਂ? ਲਓ ਚਾਹ ਪੀ ਲਓ, ਚਾਹ ਬਣਾਈ ਸੀ।
ਹਾਂ
ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਲਿਆ।
ਆਪਾਂ ਗਏ ਹੋਏ ਸੀ ਹੁਣ ਤੇ ਬਾਅਦ ਚ ਭੂਆ ਆਈ ਸੀਗੀ, ਉਹ ਆਪਣੀ ਭੂਆ, ਤੇ ਉਹ ਕਰਕੇ ਤੇ ਉਹ ਨਾ ਰਿਸ਼ਤਾ ਕਰਾਉਂਦੀ ਹੈ ਇਹਨੂੰ, ਵੀਰ ਜੀ ਨੂੰ।
ਕੀ ਗੱਲ ਕਰ? ਅੱਛਾ, ਕਿਹੜੀ ਭੂਆ? ਅੱਛਾ, ਵੱਡੇ ਨੂੰ। ਹੂੰ।
ਹਾਂ, ਵੱਡੇ ਨੂੰ। ਤੇ ਕਹਿੰਦੇ ਪੂਰੀ ਪੱਕੀ ਗੱਲ ਹੋ ਗਈ ਸੀ। ਮੇਰੇ ਕੋਲ ਤਾਂ ਰਾਣੀ ਆਈ ਸੀ, ਉਹ ਦੱਸ ਕੇ ਗਈ ਆ ਮੈਨੂੰ ਤਾਂ ਹੁਣ।
ਅੱਛਾ।
ਕਹਿੰਦੀ ਮੈਂ ਤੁਹਾਡੇ ਘਰੇ ਬੱਠਲ ਫੜਾਉਣ ਆਈ ਸੀ, ਉਹ ਖਲ ਲੈ ਕੇ ਗਈ ਸੀ।
ਹਾਂ,
ਕਹਿੰਦੀ ਫਿਰ ਮੈਂ ਤਾਂ ਜਾਂਦੀ ਜਾਂਦੀ ਪਿੱਛੇ ਭੱਜ ਕੇ ਭੂਆ ਨਾਲ ਰਲੀ, ਫਿਰ ਉਹਨੂੰ ਦੱਸਿਆ ਵੀ ਇਹ ਤਾਂ ਸ਼ਰਾਬ ਪੀਂਦਾ, ਨਸ਼ਾ ਪੱਤਾ ਕਰਦਾ, ਵੀ ਤੂੰ ਇਹਨੂੰ ਸਾਕ ਨਾ ਕਰਾ। ਉਹਨੇ ਭਾਨੀ ਮਾਰਤੀ।
ਉਹਨੂੰ ਕਿਹਨੇ ਕਹਿਤਾ?
ਉਹਨੂੰ ਮੈਂ ਸਿਖਾਇਆ ਸੀ।
ਅੱਛਾ।
ਮੈਂ ਕਿਹਾ ਤੂੰ ਜੇ ਧਿਆਨ ਰੱਖੀ ਘਰੇ, ਕੋਈ ਵੀ ਆਂਢ ਗੁਆਂਢ ਚ ਇਹਨੂੰ ਰਿਸ਼ਤਾ ਕਰਾਵੇ ਤਾਂ ਤੈਂ ਭਾਨੀ ਮਾਰਨੀ ਹੈ। ਉਹ ਚੰਗੀ ਰਹੀ ਜਿਹੜੀ ਉਹਨੇ ਮੇਰੀ ਗੱਲ ਮੰਨ ਲਈ।
ਉਹ ਗਾਹਾਂ ਬੇਬੇ ਹੋਰਾਂ ਨੂੰ ਦੱਸ ਦੇ।
ਨਹੀਂ ਦੱਸਦੀ ਉਹ, ਐ ਵਧੀਆ ਉਹਦੀ ਮੇਰੇ ਨਾਲ, ਉਹ ਆਪ ਸਾਰੀਆਂ ਗੱਲਾਂ ਕਰ ਲੈਂਦੀ ਹੈ ਮੇਰੇ ਨਾਲ। ਉਹਨੇ ਭਾਨੀ ਮਾਰਤੀ ਤੇ ਭੂਆ ਕਹਿੰਦੀ ਮੈਂ ਨਹੀਂ ਸਾਕ ਕਰਾਉਂਦੀ।
ਹੂੰ।
ਹੁਣ ਆਪਾਂ ਮਾਸੀ ਨੂੰ ਵੀ ਭਾਨੀ ਮਾਰਤੀ, ਭੂਆ ਨੂੰ ਵੀ ਮਾਰਤੀ, ਹੁਣ ਨਹੀਂ ਇਹਨੂੰ ਸਾਕ ਹੁੰਦਾ।
ਹਾਂ। ਹੂੰ।
ਹੁਣ ਤਾਂ ਜ਼ਮੀਨ ਆਪਣੀ ਪੱਕੀ ਹੈ, ਮੈਂ ਨਹੀਂ ਇਹਨੂੰ ਸਾਕ ਹੋਣ ਦਿੰਦੀ।
ਬਸ ਫਿਰ ਕੀ ਲੋੜ ਆਪਾਂ ਨੂੰ ਹੋਰ ਕਹਿਣ ਦੀ ਲੋੜ ਹੀ ਨਹੀਂ ਕਿਸੇ ਨੂੰ।
ਹਾਂ, ਤੇ ਮੈਨੂੰ ਤਾਂ ਲੱਗਦਾ ਹੈ ਬੇਬੇ ਨੇ ਭੂਆ ਚੋਰੀਓਂ ਸੱਦੀ ਸੀ ਵੀ ਇਹ ਤਾਂ ਪੇਕੀ ਗਈ ਹੈ, ਮੈਂ ਬਾਅਦ ਚ ਗੱਲ ਕਰ ਲਾਂ। ਪਰ ਹੁਣ ਨਹੀਂ ਸਾਕ ਹੁੰਦਾ, ਮੈਂ ਨਹੀਂ ਹੋਣ ਦਿੰਦੀ।
ਅੱਛਾ। ਨਹੀਂ, ਬੇਬੇ ਨੂੰ ਸ਼ੱਕ ਹੈ ਆਪਣੇ ਤੇ ਵੀ ਜਿਹੜੀ ਮਗਰੋਂ ਸੱਦੀ ਸੀ?
ਮੈਨੂੰ ਤਾਂ ਇਹੀ ਲੱਗਦਾ।
ਮੇਰੇ ਨਾਲ ਤਾਂ ਕਦੇ ਬੇਬੇ ਨੇ ਇਹੋ ਜਿਹੀ ਗੱਲ ਹੀ ਨਹੀਂ ਕੀਤੀ।
ਬਸ ਬੇਬੇ ਨੂੰ ਤਾਂ ਐ ਹੋਇਆ ਪਿਆ ਵੀ ਮੈਨੂੰ ਵਿਆਹ ਦਿਆਂ, ਵਿਆਹ ਦੇ ਨਾ ਉਹਦੀ ਉਮਰ ਦੇਖਦੀ ਆ ਵੀ ਅਸੀਂ ਕੀ ਘਾਟ ਰੱਖਦੇ ਆ ਉਹਨੂੰ। ਵਧੀਆ ਮੈਂ ਰੋਟੀ ਪਾਣੀ ਦਿੰਨੀ ਆ, ਵਧੀਆ ਕੱਪੜਾ ਲੀੜਾ ਦਿੰਨੀ ਆ, ਕੀ ਘਾਟ ਆ ਉਹਨੂੰ?
ਹਾਂ, ਉਹਦੀ ਇੰਨੀ ਉਮਰ ਹੋ ਗਈ, ਉਹਨੂੰ ਰੋਟੀ ਦੀ ਲੋੜ ਹੈ, ਰੋਟੀ ਆਪਾਂ ਦੇਈ ਜਾਵਾਂਗੇ।
ਹਾਂ, ਪਰ ਪਤਾ ਨਹੀਂ ਕੀ ਹੋਇਆ ਦਿਮਾਗ ਨੂੰ, ਉਹ ਆਪ ਨਹੀਂ ਸੋਚਦਾ ਮੇਰੀ ਐਡੀ ਉਮਰ ਹੋ ਗਈ ਵੀ ਮੈਂ ਹੁਣ ਵਿਆਹ ਕਰਾਉਂਦਾ ਚੰਗਾ ਲੱਗੂੰਗਾ।
ਉਹਨੂੰ ਤਾਂ ਯਾਰ ਉਹ ਤਾਂ ਬੌਲਾ ਹੈ, ਉਹਨੂੰ ਤੈਨੂੰ ਪਤਾ ਤਾਂ ਹੈ।
ਪਰ ਹੁਣ ਹੁੰਦਾ ਹੀ ਨਹੀਂ, ਮੈਂ ਦੋਨੇ ਪਾਸੇ ਭਾਨੀਆਂ ਮਰਵਾਤੀਆਂ, ਹੁਣ ਨਹੀਂ ਹੁੰਦਾ ਉਹਨੂੰ ਸਾਕ, ਨਾ ਮੈਂ ਹੋਣ ਦੇਵਾਂ। ਚੱਲ ਤੁਸੀਂ ਚਾਹ ਪੀਓ, ਮੈਂ ਬਾਕੀ ਕੰਮ ਕਰਦੀ ਹਾਂ।
ਠੀਕ ਹੈ, ਚਲ।
ਪਤਾ ਨਹੀਂ ਯਾਰ ਕੀ ਹੋ ਰਿਹਾ, ਇੱਕ ਵਾਰੀ ਰਿਸ਼ਤੇ ਵਾਲੇ ਆ ਜਾਂਦੇ ਆ, ਮੁੜ ਕੇ ਕੋਈ ਆਇਆ ਹੀ ਨਹੀਂ ਕਦੇ।
ਕੀ ਹਾਲ ਆ ਬਾਈ?
ਠੀਕ ਆ ਬਾਈ, ਵਧੀਆ। ਅਮਰਤਾ ਔਰ ਬਸ ਊਂ ਹੀ ਬਹਿ ਗਿਆ।
ਕਿਵੇਂ ਬੈਠਾ? ਦੱਸ ਜਾ। ਦੱਸ ਜਾ ਬੈਠਾ ਯਾਰ, ਦੱਸ ਦੇ ਕੀ ਚੱਕਰ ਆ ਆਪਣੇ ਚ ਕੀ ਲੁਕੋਇਆ?
ਵਾਸਤਾ ਯਾਰ ਬਾਈ ਗੱਲ ਪਤਾ ਕੀ ਹੈ, ਇੱਕ ਵਾਰੀ ਰਿਸ਼ਤੇਦਾਰ ਆ ਜਾਂਦੇ ਹੈਗੇ, ਐਂ ਲੱਗਦਾ ਵੀ ਬਸ ਹੁਣ ਤਾਂ ਥੋੜੇ ਦਿਨਾਂ 'ਚ ਹੀ ਵਿਆਹ ਹੋ ਜੂ, ਮੁੜ ਕੇ ਕੋਈ ਆਉਂਦੇ ਹੀ ਨਹੀਂ।
ਹੂੰ। ਅੱਛਾ, ਰਿਸ਼ਤੇ ਦਾ ਚੱਕਰ ਆ।
ਹੋਰ
ਉਹ ਕਾਹਨੂੰ ਯਾਰ ਤੂੰ ਚੱਕਰਾਂ 'ਚ ਪਿਆ ਯਾਰ, ਰਿਸ਼ਤੇ ਦਾ ਤਾਂ ਹੀ ਕਰੀ ਜਾਂਦਾ। 20 50,000 ਰੁਪਇਆ ਲੱਗੂਗਾ, ਮੁੱਲ ਦੀ ਲਿਆ ਨਾ।
ਐਂ ਬਾਈ ਕਿਵੇਂ ਹੋ ਜੂ ਯਾਰ,
ਉਹ ਤੂੰ ਯਾਰ ਉਹੀ ਲੋਕਾਂ ਨੂੰ ਝਾਕ ਰੱਖੀ ਬੈਠਾ ਯਾਰ, 20-50 ਹਜ਼ਾਰ ਰੁਪਏ ਕਿੱਡੀ ਗੱਲ ਆ ਗਈ।
ਰੁਪਈਏ ਦਾ ਲਾ ਦੂੰ।
ਬੁੱਚ ਫਿਰ ਮੁੱਲ ਦੀ ਲਿਆ ਯਾਰ, ਕਾਹਦੇ ਬਸ ਪੱਛੇ।
ਮੇਰਾ ਤਾਂ ਭਰਾਵਾ ਉਹ ਉੱਠਦੇ ਬੁੱਲ ਵਾਲਾ ਕੰਮ ਹੋ ਰਿਹਾ ਰਿਸ਼ਤੇ ਦਾ, ਵੀ ਉੱਠਦਾ ਬੁੱਲ ਲਮਕੀ ਜਾਂਦਾ, ਕੋਈ ਮੇਰੇ ਵਰਗਾ ਬਹਿ ਗਿਆ, ਇਹ ਡਿੱਗੂ ਇਹ ਡਿੱਗੂ, ਉਹ ਡਿੱਗਿਆ ਨਹੀਂ।
ਹੂੰ।
ਮੈਨੂੰ ਹੋਇਆ ਤਾਂ ਵੀ ਇਹ ਕੱਲ੍ਹ ਨੂੰ ਸਿਹਰੇ ਬੰਨੂ, ਪਰਸੋਂ ਸਿਹਰੇ ਬੰਨੂ, ਭਰਾਵਾ ਮੇਰੇ ਨਹੀਂ ਵੱਜੇ।
ਉਹ ਰਿਸ਼ਤੇਦਾਰਾਂ ਦੇ ਨਾਸ ਰੱਖ, ਕਿੱਡੀ ਕੁ ਗੱਲ ਆ, ਚੱਕ ਦੇ ਕੰਮ, ਕੁਛ ਨਹੀਂ ਹੁੰਦਾ।
ਫਿਰ ਮੈਂ
ਦਾੜੀ ਦੇ ਚਿੱਟੀ ਆ ਗਈ।
ਉਹ ਦਾੜੀ ਚਿੱਟੀ ਇਹੀ ਕਰਕੇ ਕਰੀ ਜਾਂਦਾ।
ਹੂੰ।
ਕਿੰਨੇ ਕੁ ਪੈਸੇ ਲੱਗ ਜਾਣਗੇ ਬਾਈ?
ਉਹ 20 50,000 ਰੁਪਏ ਲੱਗੂਗਾ।
20-50 ਹਜ਼ਾਰ ਦੀ ਕਿੱਡੀ ਗੱਲ ਆ, ਫਿਰ ਮੈਂ ਤਾਂ ਕਰਕੇ ਗੱਲ ਕਰਦਾ ਹੈਗਾ ਮਾਂ, ਤੇਰੀ ਹੈਗੀ ਆ ਜਾਣ ਪਛਾਣ?
ਉਹ ਲਿਆ ਲਿਆ ਵਧੀਆ, ਕੁਛ ਨਹੀਂ ਹੁੰਦਾ। ਉਹ ਪੂਰੀ ਆਪਣਾ ਬਸ ਲੈ ਚੱਲੀ ਮੈਨੂੰ ਨਾਲ ਉਹਦੇ ਲੈ ਕੇ ਆਵਾਂਗੇ ਆਪਾਂ, ਘੈਂਟ ਆ।
ਚੱਲ ਬਸ ਫਿਰ ਕਰ ਦਿੰਦੇ ਆ ਕੰਮ ਆਪਾਂ। ਬਸ ਠੀਕ ਹੈ, ਚੰਗਾ ਬਾਈ ਅਮਰਤ, ਲਾਉਣਾ ਮੈਂ ਤੇਰੇ ਕੋਲੇ ਸੁਨੇਹਾ,
ਠੀਕ ਆ ਬਾਈ, ਕੋਈ ਚੱਕਰ ਨਹੀਂ, ਟੈਨਸ਼ਨ ਨਾ ਲਈ ਤੂੰ।
ਕੋਈ ਗੱਲ ਹੀ ਨਹੀਂ ਫਿਰ, ਬਸ ਧਿਆਨ 'ਚ ਹੀ ਰੱਖੀ।
ਹਾਂ ਠੀਕ ਆ, ਨਾ ਨਾ ਕੋਈ ਗੱਲ ਨਹੀਂ।
ਅਮਰ ਤਾਂ ਵਧੀਆ ਗੱਲ ਦੱਸ ਗਿਆ ਯਾਰ, ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ। ਚੱਲ ਕਰਦਾ ਬੇਬੇ ਨਾਲ ਗੱਲ, ਵੀ ਭੁਲੇਖੇ 'ਚ ਬੈਠੇ ਸੀ। ਕੀ ਕਰੀ ਜਾਂਦੀ ਆ ਬੇਬੇ?
ਕੁਝ ਨਹੀਂ ਕਰਦੀ, ਬੈਠੀ ਆ।
ਅੱਛਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਕਰ ਲੈ।
ਹੁਣ ਮੇਰਾ ਵਿਆਹ ਵੂ ਤਾਂ ਹੁੰਦਾ ਨਹੀਂ, ਦੇਖ ਰਿਸ਼ਤੇ ਤਾਂ ਮੁੜ ਜਾਂਦੇ ਆ, ਮੈਂ ਤਾਂ ਮੁੱਲ ਦੀ ਲਿਆਉਂਗਾ।
ਉਹ ਇਹ ਕਾਹਨੂੰ ਲਾਗ ਲਾਉਣੀ ਐ, ਖਾਨਦਾਨੀ ਆਪਣੀ।
ਕਾਹਦੀ ਖਾਨਦਾਨੀ ਆ? ਮੇਰਾ ਤਾਂ ਖਾਨਦਾਨ ਰੁੱਲ ਜੂ ਜੇ ਮੈਨੇ ਨਾ ਡੋਲਾ ਹੋਇਆ।
ਉਹ ਕੋਈ ਨਹੀਂ, ਆ ਜਾਣ ਦੇ ਉਹਨਾਂ ਦਾ ਬਰਸਵਾਬ ਤਾਂ ਆਉਣ ਦੇ, ਕੋਈ ਗੱਲ ਦਾ ਕੋਈ ਮੂੰਹ ਸਿਰ ਬਣਨ ਦੇ।
ਨਾ ਬੇਬੇ, ਮੇਰੇ ਕੋਲ ਤਾਂ ਕੋਈ ਮੁੰਡਾ ਆਇਆ ਸੀ, ਮੈਨੂੰ ਦੱਸ ਗਿਆ, ਮੈਨੂੰ ਤਾਂ ਚਾਅ ਚੜਿਆ ਪਿਆ, 20-50 ਹਜ਼ਾਰ ਰੁਪਇਆ ਲੱਗੂ, ਮੈਂ ਤਾਂ ਲਿਆਉਂਗਾ।
ਉਹ ਕਾਹਨੂੰ ਇੰਨਾ ਚੱਕ ਚੱਕ ਦੇਂਗਾ ਤੂੰ, ਬਣ ਜੂਗਾ ਕੋਈ ਨੀ, ਆਪਾਂ ਕਰ ਲਾਂਗੇ ਫੋਨ ਤੇ ਕੋਈ ਗੱਲ।
ਬੇਬੇ 100 ਹੱਥ ਰੱਸਾ ਸਿਰੇ ਤੇ ਗੰਢ, ਮੈਂ ਤਾਂ ਲਿਆਉਂਗਾ।
ਵੇ ਉਹਨਾਂ ਉਹ ਘਰ ਨਹੀਂ ਬਣਦੀਆਂ ਹੁੰਦੀਆਂ।
ਕਿਉਂ, ਉਹ ਕੀ ਜਨਾਨੀਆਂ ਨਹੀਂ ਹੁੰਦੀਆਂ?
ਜਨਾਨੀਆਂ ਤਾਂ ਹੁੰਦੀਆਂ ਨੇ ਪੁੱਤ, ਉਹ ਚੱਕਵਾਂ ਚੁੱਲ੍ਹਾ ਹੁੰਦੀਆਂ ਨੇ।
ਨਾ ਨਾ, ਮੈਂ ਤਾਂ ਲਿਆਉਂਗਾ ਬੇਬੇ, ਕੋਈ ਚੱਕਮਾ ਚੁੱਲ੍ਹਾ ਨਹੀਂ ਹੁੰਦੀਆਂ।
ਮਹਾ ਨਹੀਂ, ਉਹ ਗੱਲ ਨਹੀਂ ਬਣਦੀ ਹੁੰਦੀ।
ਮੈਂ ਤਾਂ ਲਿਆਉਂਗਾ ਬੇਬੇ, ਜਿਹੜਾ ਕੁਛ ਕਰਨਾ ਕਰ ਲਈ,
ਤੇਰੀ ਮਰਜ਼ੀ ਆ, ਮੈਂ ਤਾਂ ਕੁਛ ਨਹੀਂ ਕਹਿੰਦੀ, ਪਰ ਉਹ ਗੱਲ ਤੇਰੀ ਮਗਰੋਂ ਪਤਾ ਲੱਗੂ ਤੈਨੂੰ।
ਕੁਛ ਨਹੀਂ ਨਾ ਮਗਰੋਂ ਲੱਗੇ ਨਾ ਮੂਹਰੋਂ ਪਤਾ ਲੱਗੇ, ਮੈਂ ਤਾਂ ਲਿਆਉਂਗਾ।
ਉਹ ਕਹਿੰਦੇ ਨੇ ਸਿਆਣੇ ਦਾ ਖਾਧਾ ਔਲੇ ਦਾ ਖਾਧਾ, ਸਿਆਣੇ ਦਾ ਆਖਿਆ ਮਗਰੋਂ ਪਤਾ ਲੱਗਦਾ, ਮਗਰੋਂ ਸਵਾਦ ਆਉਂਦਾ ਹੁੰਦਾ ਗੱਲ ਦਾ।
ਹਾਂ, ਤੂੰ ਤਾਂ ਔਲੇ ਨਾਲ ਟੋਕਰਾ ਭਰ ਕੇ ਧਰ ਦੇ, ਉਹ ਖਾਈ ਜਾਊ, ਵਿਆਹ ਨਾ ਕਰੀ ਮੇਰਾ।
ਹਾਂ, ਵੇ ਕੋਈ ਨਹੀਂ, ਵਿਆਹ ਹੋ ਜੂਗਾ, ਹੋ ਜੂਗਾ, ਜੇ ਕਹੇ ਤੇਰੀ ਉਮਰ ਵਿਆਹ ਹੈਗੀ, ਕੋਈ ਨਹੀਂ।
ਨਾ ਨਾ, ਉਮਰ ਲੰਘਦੀ ਜਾਂਦੀ ਹੈ, 40 ਦਾ ਤਾਂ ਹੋ ਗਿਆ ਮੈਂ, ਇਦੋਂ ਬਾਅਦ ਹੁਣ ਡੋਲਾ ਮੈਨੂੰ।
ਕੋਈ ਨਹੀਂ, ਕੋਈ ਨਹੀਂ, ਹੋ ਜੂਗਾ ਫਿਰ।
ਮੈਂ ਤਾਂ ਲਿਆਉਂਗਾ ਲਿਆਉਂਗਾ, ਜਿਹੜਾ ਕੁਝ ਕਰਨਾ ਕਰ ਲੈ।
ਨਹੀਂ ਅਵਤਾਰ, ਇੰਨੀ ਹਿੰਡ ਨਾ ਖਿੱਚ ਤੂੰ।
ਮੈਂ ਤਾਂ ਕਰੂੰਗਾ ਹਿੰਡ, ਮੈਂ ਤਾਂ ਲਿਆਉਂਗਾ, ਮੁੱਲ ਦੀ ਲਿਆਉਂ।
ਵੇ ਫਿਰ ਉਹ ਅਮਨ ਤੇ ਗੋਗੀ ਵਰਗੇ ਕਲੇਸ਼ ਕਰਨਗੇ ਆਪਣੇ ਘਰੇ। ਮੈਂ ਤੈਨੂੰ ਦੱਸਾਂ, ਵਾਧਾ ਵੱਧ ਜੂਗਾ ਜ਼ਿਆਦੇ। ਮੈਂ ਤੈਨੂੰ ਇੱਕੋ ਹੀ ਗੱਲ ਕਹਿੰਦੀ ਆ, ਸਮਝਾਉਣੀ ਆ ਸਮਝਾਉਣੀ ਆ, ਤੂੰ ਸਮਝ ਜਾ।
ਬੇਬੇ, ਜੇ ਅਮਨ ਤੇ ਗੋਗੀ ਨੂੰ ਇੰਨੀ ਲੜਨ ਦਾ ਨਾ, ਫਿਰ ਕਰਾ ਦਿਆਂ ਰਿਸ਼ਤਾ ਮੈਨੂੰ, ਸੀਰੀਆਂ ਮੂੰਹ ਕੰਮ ਲੈਂਦੇ ਐ। ਮੈਂ ਤਾਂ ਮੁੱਲ ਦੀ ਲਿਆਉਂਗਾ, ਜਿਹੜਾ ਕੁਝ ਕਰਨਾ ਕਰ ਲਿਓ।
ਵੇ ਮੈਂ ਡਾਂਗ ਚੱਕੂਗਾ ਤੈਨੂੰ ਹੁਣ, ਮੈਂ ਤੈਨੂੰ ਨਰਵਾਈ ਨਾਲ ਸਮਝਾਉਣੀ ਆ ਪੁੱਤ।
ਮੈਂ ਤਾਂ ਲਿਆਉਂਗਾ ਮੁੱਲ ਦੀ।
ਜਾਣਦੇ ਜਾਣਦਾ ਤੂੰ।